ਮਿੱਤਰੋ, ਸਿਰੇ ਦਾ ਜੱਫਾ ਲਾ ਰਿਹਾ ਹੈ। ਓਏ ਫਰੰਦੀਪੁਰੀਏ ਦੇ ਕਿਹੜੇ ਕਿਹੜੇ ਦੀਵਾਨੇ ਆ ਜਾਂ ਗੋਪੀ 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 ਆ Frandipuria ਬਹੁਤੀ ਦੇਰ ਨਹੀਂ ਲਾਉਂਦਾ, ਪੁੱਠੀ ਕਰ ਦਿੰਦਾ।
ਵੋਟਾਂ ਫਿਰ ਸ਼ੇਰੇ ਕਿਹਨੂੰ ਪਾਉਣੀਆਂ
ਭਾਈ ਭਾਈ ਅੰਮ੍ਰਿਤਪਾਲ ਭਾਈ ਅੰਮ੍ਰਿਤਪਾਲ ਉਹ ਸਾਡਾ ਹਲਕਾ ਨਹੀਂ, ਚੱਲ ਖਵਾਵਾਂਗੇ ਤਾਂ ਸਹੀ ਕਿਸੇ ਨਾ ਕਿਸੇ ਨੂੰ ਕਹਿ ਕੇ।
ਹੈ?
ਮਾਮਿਆਂ ਦੀਆਂ ਤੇ ਪਵਾ।
ਨਹੀਂ, ਆਪਾਂ ਨੂੰ ਆਪਾਂ ਪਤਾ ਕਿੱਦਾਂ, ਆਪਾਂ ਨੂੰ ਆਪਾਂ ਨੂੰ ਮੌਕਾ ਮਿਲਿਆ ਵਾ,
ਸਾਡੇ ਪਿੰਡੋਂ ਦੇ ਵੋਟ ਨਹੀਂ ਪੈਣੀ ਅੰਮ੍ਰਿਤਪਾਲ ਤੋਂ ਬਗੈਰ ਕਿਸੇ ਨੂੰ।
ਨਹੀਂ ਨਹੀਂ, ਪੈਣੀ ਪੈਣੀ।
ਆਪਾਂ ਇਹ ਆਪਣੇ ਨਿਸ਼ਾਨ ਨੂੰ ਪਾਉਣੀ ਆ।
ਹਾਂਜੀ ਹਾਂਜੀ ਹਾਂਜੀ
ਜਿਹੜਾ ਆਪਣਾ ਨਿਸ਼ਾਨ ਹੈ ਨਾ, ਉਹਨੂੰ ਪਾਉਣੀ ਆ। ਆਪਾਂ ਨੂੰ ਬੜੇ ਕਹਿੰਦੇ ਆ ਕਿ ਬੋਲੋ, ਮੈਨੂੰ ਕਹਿੰਦੇ ਵ- ਵਿੱਚ ਬੜੇ ਮੈਸੇਜ ਕਰਦੇ ਆ। ਮੈਂ ਕਿਹਾ ਆਪਾਂ ਤੇ ਨਿਸ਼ਾਨ ਨੂੰ ਪਾਉਣੀ ਆ, ਜਿਹੜਾ ਆਪਣਾ ਨਿਸ਼ਾਨ ਹੈ ਖਾਲਸੇ ਦਾ, ਆਪਾਂ ਉਹਨੂੰ ਪਾਵਾਂਗੇ ਵੋਟ।
ਹਾਂਜੀ।
ਚਲੋ ਖਾਲਸਾ, ਬਾਕੀ ਅੰਮ੍ਰਿਤਪਾਲ ਨੂੰ ਪੈ ਜਾਣੀਆਂ, ਉਦਾਂ ਤੁਰੇ ਫਿਰਦੇ।
ਪਿੰਡ 'ਚ ਬੜੇ ਘਰਾਂ 'ਚ ਗਏ ਆ ਸਾਡੇ ਪਿੰਡੋਂ।
ਇਹਦਾ ਔਖਾ ਕੱਢਣਾ ਸਟੀਰੋਇਡ ਹੈ ਨਾ, ਜਿਹੜੀ ਇੱਕ ਚੀਜ਼ ਇੱਕ ਵਾਰ ਵੜ ਜਾਂਦੀ ਨਾ, ਉਹਨੂੰ ਉਹਨੂੰ ਧੋਣਾ ਬੜਾ ਔਖਾ। ਫਿਰ ਏਕਤਾ ਹੋਵੇ ਸਾਰੇ ਪ੍ਰਮੋਟਰਾਂ ਦਾ, ਸਾਰੇ ਬੰਨੇ।
ਮੁੰਡਾ ਬਈ ਕਿੱਦਾਂ, ਠੀਕ ਆ?
ਹਾਂ, ਕਿਰਪਾ ਕਿਰਪਾ।
ਕਿੱਦਾਂ?
ਕਿੱਦਣ ਦਾ ਆਇਆ?
ਮੈਂ ਭਾਈ ਚਾਰ ਕੁ ਦਿਨ ਹੋ ਗਏ ਹੋਣੇ ਭਾਈ।
ਕਿੱਦਣ ਤਿਆਰੀ ਹੁਣ?
ਕੈਨੇਡਾ ਦੀ ਭਾਈ।
ਕਿੱਦਣ?
ਉਨੱਤੀ ਤਰੀਕ ਨੂੰ।
ਪਹਿਲਾਂ ਨਹੀਂ ਖੇਡਣਾ ਮੈਚ?
ਨਹੀਂ, ਹੁਣ ਨਹੀਂ, ਆਹੀ ਭਾਈ ਖੇਡਾਂਗੇ।
ਅੱਛਾ ਅੱਛਾ।
ਹਾਂਜੀ।
ਨਹੀਂ, ਮੈਂ ਤੇ ਸੁੱਖੀ ਸਰਾਂ ਵਾਲਾ ਦੋਵਾਂ ਤਿੰਨਾਂ ਕੱਪਾਂ ਦਾ ਬੈਸਟ ਹੀ, ਮੈਂ ਪੰਜਾਂ ਕੱਪਾਂ ਦਾ ਬੈਸਟ ਹਾਂ। ਉਸ ਤੋਂ ਬਾਅਦ 'ਚ ਸਾਡੀ ਟੀਮ ਹੀ ਉਹਨਾਂ ਫੈਡਰੇਸ਼ਨ ਵਾਲਿਆਂ ਕੱਢਤੀ, ਕਹਿੰਦੇ ਗੋਪੀ ਦੇ ਟੈਸਟ ਕਰੋ।
ਐਂਟਰ
ਕਿ ਮੈਂ ਇਕੱਲਾ ਸਮਾਨ ਖਾਨਾ, ਦੂਜੇ ਨਹੀਂ ਖਾਂਦੇ?
ਐਂਟਰ ਕਰੋ ਜਾਂ
ਕਹਿੰਦੇ ਵੀ ਇਹਦੇ ਟੈਸਟ ਕਰਾਓ, ਨਹੀਂ ਤੇ ਗੱਲਾਂ ਬੜੀਆਂ ਦਲੀਲ ਵਾਲੀਆਂ ਕੀਤੀਆਂ ਉਹਨੇ।
ਇਦਾਂ ਇਦਾਂ ਹਾਂ,
ਬਾਕੀ ਹੁਣ ਰੱਬ ਜਾਣਦਾ ਹੀ ਕੌਣ ਸੱਚਾ ਕੌਣ ਝੂਠਾ, ਪਰ ਗੱਲਾਂ ਉਹਨੇ ਦਲੀਲ ਵਾਲੀਆਂ ਕੀਤੀਆਂ, ਜਿੰਨੀਆਂ ਵੀ ਕੀਤੀਆਂ ਨਾ, ਨਿੱਗਰ ਗੱਲਾਂ ਕੀਤੀਆਂ।
ਸਹੀ ਗੱਲ।
ਚਲੋ ਆਪਾਂ ਨੂੰ ਨਹੀਂ ਪਤਾ ਵੀ ਕੀ ਉਹ, ਵਾਹਿਗੁਰੂ ਜਾਣਦਾ ਸਾਰਾ ਕੁਝ, ਪਰ ਗੱਲਾਂ ਉਹਦੀਆਂ ਬੜੀਆਂ ਨਿੱਗਰ ਸੀ। ਹੁਣ ਆ ਇੱਕ ਹੋਰ ਹੁੰਦਾ ਸੀ ਰੁੜਕੀ ਦਾ, ਇੱਕ ਗੋਗੋ ਹੁੰਦਾ ਸੀ, ਇੱਕ ਡਮਰੂ ਹੁੰਦਾ ਸੀ।
ਡਮਰੂ ਸੁਣਿਆ ਹੈ।
ਐਡਾ ਵਧੀਆ ਜਾਫੀ ਨਾ ਉਹ ਵੀ। ਉਹ ਬੰਦਾ ਜਿਸ ਤਰ੍ਹਾਂ ਮੰਨ ਕੇ ਚੱਲ ਉਹਨੇ ਥੱਲੇ ਵੜਨਾ ਬੰਦੇ ਦੇ, ਥੱਲੇ ਵੜ ਕੇ ਪ੍ਰੈਸ ਮਾਰੀ, ਬੰਦੇ ਦੇ ਉੱਤੇ ਚੜ ਜਾਂਦਾ ਸੀ, ਛਾਲ ਮਾਰ ਕੇ ਬੰਦੇ ਦੇ ਉੱਤੇ ਚੜ ਜਾਂਦਾ ਇਦਾਂ, ਜਿਸ ਤਰ੍ਹਾਂ ਬੰਦਾ ਰੇਡ ਪਾਉਂਦੇ ਨਾ ਇਦਾਂ, ਵਿੱਚੋਂ ਤਿੰਨ ਨੰਬਰ ਤੋਂ ਨਿਕਲਣਾ ਤੇ ਛਾਲ ਮਾਰ ਕੇ ਉੱਤੇ ਚੜ ਜਾਣਾ ਇਦਾਂ, ਛਾਲ ਮਾਰ ਕੇ ਉੱਤੇ ਚੜ ਕੇ ਤੇ ਥੱਲੋਂ ਕੈਂਚੀ ਪਾ ਲੈਣੀ।
ਹੂੰ। ਆਹੋ।
ਬਾਲਾ ਟੈਕਨੀਕਲ ਜਾਫੀ ਹੁੰਦਾ। ਪਤਾ ਨਹੀਂ ਮੈਨੂੰ ਜ਼ਿਆਦਾ ਬਾਹਰ ਬੂਰ ਰਹਿ ਪਏ, ਪਤਾ ਨਹੀਂ ਕਿੱਥੇ ਹੀ ਉਹ ਉਹ ਵੇਖਿਆ ਵੂਖਿਆ ਨਹੀਂ ਕਦੀ। ਗੋਗੋ ਕਿਤੇ ਜਾਫੀ ਮਾੜਾ ਹੈ,
ਸਰਮ।
ਇੱਕ ਨੰਬਰ ਦਾ ਜਾਫੀ ਗੋਗੋ। ਸਮੇਂ ਦੇ ਨਾਲ ਹਰ ਕੋਈ ਯਾਰ ਵਧੀਆ ਵਧੀਆ ਆਪਣੀ ਕਰਦਾ ਗਿਆ ਹਨਾ।
ਮੇਰੇ ਤੋਂ ਲੱਗਣਾ।
ਹੁਣ ਬਿੱਟੂ ਹੋ ਗਿਆ, ਗੋਗੋ ਹੋ ਗਿਆ, ਜੱਸੀ ਹੁੰਦਾ ਸੀ ਲੀਲਾਂ ਵਾਲਾ, ਬੜੇ ਜਾਫੀ ਵਧੀਆ ਵਧੀਆ। ਮੈਂ ਤੇ ਸੁੱਖੀ ਸਰਾਂ ਵਾਲਾ ਦੋਵਾਂ ਤਿੰਨਾਂ ਕੱਪਾਂ ਦਾ ਬੈਸਟ ਹੀ, ਮੈਂ ਪੰਜਾਂ ਕੱਪਾਂ ਦਾ ਬੈਸਟ ਹਾਂ। ਉਸ ਤੋਂ ਬਾਅਦ ਚ ਸਾਡੀ ਟੀਮ ਹੀ ਉਹਨਾਂ ਫੈਡਰੇਸ਼ਨ ਵਾਲਿਆਂ ਕੱਢਤੀ, ਕਹਿੰਦੇ ਗੋਪੀ ਦੇ ਟੈਸਟ ਕਰੋ।
ਐਂਟਰ
ਕਿ ਮੈਂ ਇਕੱਲਾ ਸਮਾਨ ਖਾਨਾ, ਦੂਜੇ ਨਹੀਂ ਖਾਂਦੇ?
ਐਂਟਰ ਕਰੋ ਜਾਂ
ਕਹਿੰਦੇ ਵੀ ਇਹਦੇ ਟੈਸਟ ਕਰਾਓ, ਨਹੀਂ ਤੇ ਟੀਮ ਉਹ ਉਹ ਸਾਧੂ ਸਿੰਘ ਬਰਾੜ ਕਹਿੰਦਾ ਅਸੀਂ ਟੀਮ ਨਹੀਂ ਕਢਾਉਣੀ।
ਇਦਾਂ ਇਦਾਂ ਹਾਂ।
ਹੁਣ ਤੇ ਕਬੱਡੀ ਬੜੀ ਸੌਖੀ ਹੋ ਗਈ, ਉਦੋਂ ਤੇ ਸਿਆਸਤਾਂ ਹੁੰਦੀਆਂ ਸੀ ਕਬੱਡੀ 'ਚ ਯਾਰ। ਹੁਣ ਦੱਸੋ ਕਿਹੜੀ ਸਿਆਸਤ ਆ? ਹੁਣ ਤੇ ਜਿਹੜਾ ਬੰਦਾ ਤਕੜਾ, ਪ੍ਰਮੋਟਰ ਨੂੰ ਪਤਾ ਤਕੜਾ, ਸਿੱਧਾ ਗੱਲ ਕਰਦਾ, ਉਹਦੇ ਨਾਲ ਲੈ ਜਾਂਦੇ ਆ। ਉਦੋਂ ਦੇ ਵਿੱਚ ਕੋਚ ਪੈਂਦਾ ਏ, ਕੋਈ ਫਲਾਨਾ ਪੈਂਦਾ ਏ, ਫੇਰ ਜਾ ਕੇ ਗੱਲ ਹੁੰਦੀ। ਉਹ ਵੀ ਪਤਾ ਨਹੀਂ ਵੀਜ਼ਾ ਲੱਗਣਾ ਕਿ ਨਹੀਂ ਲੱਗਣਾ, ਕੀ ਬਣਨਾ ਕੀ ਨਹੀਂ ਬਣਨਾ। ਤਿੰਨ ਸਾਲ ਇੱਥੇ ਰੁਲਦੇ ਰਹੇ ਜਦੋਂ ਤਕੜੇ ਹਾਂ।
ਹੂੰ।
ਕਈ ਕੁਝ ਹੁੰਦਾ ਰਿਹਾ, ਸਿਆਸਤਾਂ ਬੜੀਆਂ ਚੱਲਦੀਆਂ ਰਹੀਆਂ ਯਾਰ।
ਅਜੇ ਤੱਕ ਨਾ, ਅਜੇ ਤੱਕ ਗੱਲਾਂ ਮਾਰੀ ਜਾਂਦੇ ਸੀ ਟੈਸਟਾਂ ਟੁਸਟਾਂ ਦੀ, ਅਜੇ ਤੱਕ ਕਬੱਡੀ ਦਾ ਟੈਸਟ ਹੀ ਨਹੀਂ ਹੋਇਆ। ਅਜੇ ਤੱਕ ਕੋਈ ਬਾਂਹ ਖੜੀ ਕਰਕੇ ਕਹਿ ਦੇ ਕਬੱਡੀ ਕਬੱਡੀ ਦਾ ਟੈਸਟ ਹੋਇਆ। ਫਰਮਾਇਸ਼ਾਂ ਨਾਲ ਸਾਰੇ ਗਏ, ਫਰਮਾਇਸ਼ਾਂ ਚੱਲੀਆਂ ਹੀ ਸਾਰੇ ਬੰਨੇ, ਫੇਰ ਗਏ। ਪਲੇਅਰ ਪਲੇਅਰਾਂ ਦਾ ਕੋਈ ਟੈਸਟ ਨਹੀਂ ਹੋਇਆ ਕਬੱਡੀ 'ਚ। ਇਹਦੇ ਨਾ ਭਰਾਵਾ ਇਹਦਾ ਟੈਸਟ ਹੋ ਸਕਦਾ ਕਿਉਂਕਿ ਲੋਕਲ ਗੇਮ ਆ, ਇਹਦਾ ਨਹੀਂ ਹੋਣਾ ਟੈਸਟ। ਟੈਸਟ ਤੇ ਤਾਂ ਹੋਵੇ ਨਾ ਵੀ ਉਹ ਉਨੇ ਕੁ ਗਿਣਤੀ ਦੇ ਪਲੇਅਰ ਆ, ਪਲੇਅਰ ਹੀ ਬੜੇ ਆ ਤੇ ਉਹ ਜਿਹੜੇ ਨਵੇਂ ਨਵੇਂ ਉੱਠਦੇ ਆ, ਨਵੇਂ ਪਲੇਅਰ ਕਹਿੰਦੇ ਆ ਇੱਕ ਵਾਰ ਪਹਿਲਾਂ ਸੈੱਟ ਹੋ ਲੋ ਫਿਰ ਵੇਖਾਂਗੇ। ਤੇ ਉਹ ਜਿਹੜੇ ਨਵੇਂ ਨਵੇਂ ਵੀ ਨਵੇਂ ਵੱਡਿਆਂ ਨੂੰ ਵੇਖ ਕੇ ਤੁਰੇ ਆ, ਵੱਡੇ ਉੱਦਾਂ ਤੁਰੇ ਫਿਰਦੇ, ਇਹਦਾ ਔਖਾ ਕੱਢਣਾ ਸਟੀਰੋਇਡ ਨਾ। ਜਿਹੜੀ ਇੱਕ ਚੀਜ਼ ਇੱਕ ਵਾਰ ਵੜ ਜਾਂਦੀ ਨਾ, ਉਹਨੂੰ ਉਹਨੂੰ ਧੋਣਾ ਬੜਾ ਔਖਾ। ਫਿਰ ਏਕਤਾ ਹੋਵੇ ਸਾਰੇ ਪ੍ਰਮੋਟਰਾਂ ਦਾ ਸਾਰੇ ਬੰਨੇ, ਫੇਰ ਗੱਡੀ ਚੱਲਣੀ, ਓਨਾ ਚਿਰ ਨਹੀਂ ਚੱਲਣੀ। ਹੁਣ ਜਿਸ ਤਰ੍ਹਾਂ ਵਰਲਡ ਕੱਪ ਹੀ, ਵਰਲਡ ਵਰਲਡ ਕੱਪ ਦੇ ਵਿੱਚ ਕਿਤੇ ਪ੍ਰੋਪਰ ਟੈਸਟ ਹੁੰਦੇ ਰਹੇ, ਕਿਹੜੇ ਟੈਸਟ ਹੋਏ ਆਪਾਂ ਨੂੰ ਨਹੀਂ ਪਤਾ ਹੀ ਹੈ।
ਆਹੋ, ਕੋਈ ਨਹੀਂ ਆਇਆ ਕੈਨੇਡਾ ਉਥੋਂ ਵਰਲਡ ਕੱਪ ਤੇ ਇਕਰਾ ਮੁੜ ਗਿਆ ਵਰਲਡ ਕੱਪ।
ਹਾਂ ਹਾਂ ਮੈਂ ਉਦੋਂ ਕਈ ਵਾਰ ਮੁੜੇ ਆ, ਫਿਰ ਮੈਂ ਚੱਲਦੀਆਂ ਹੀ ਫਰਮਾਇਸ਼ਾਂ ਹੀ ਪੁੱਤ,
ਜੋ ਫਸੇ ਉਦੋਂ ਫਾਈਨਲ ਚ ਆਂਦੇ ਸੀ, ਜਿਹੜਾ ਕੱਪ ਟੈਸਟ ਤੋਂ ਬਗੈਰ ਹੀ ਖੇਡਦਾ ਫਾਈਨਲ ਕਿ ਸੈਮੀ ਕਿਹੜੀ ਗੱਲ ਹੀ ਹੋਇਆ ਨਾ ਪਿਆ ਨਾ ਰੱਟਾ ਪਾਕਿਸਤਾਨ ਦਾ ਸੈਮੀ ਕੇ ਫਾਈਨਲ ਹੀ ਲੋੜ ਦੀ ਟੈਸਟ ਦੀ ਖੇਡ ਤੋਂ ਹਟ ਗਏ।
ਕਈ ਕੁਝ ਹੋਇਆ ਇਹ ਤੇ। ਹਾਂ ਹਾਂ ਓਏ ਕਬੱਡੀ ਭਲਾ ਕੀ ਚੱਕਰ ਹੁੰਦਾ, ਕਬੱਡੀ ਦੇ ਵਿੱਚ ਏਕ ਏਕਾ ਪਹਿਲੋਂ ਪ੍ਰਮੋਟਰਾਂ ਦਾ ਏਕਾ ਹੋਵੇ, ਜਦੋਂ ਪ੍ਰਮੋਟਰਾਂ ਦਾ ਏਕਾ ਹੋਇਆ ਤੇ ਫੇਰ ਜਾ ਕੇ ਕਬੱਡੀ ਚੋਂ ਸਟੀਰੋਇਡ ਨਿਕਲਣਾ ਵਾ, ਨਹੀਂ ਤੇ ਨਹੀਂ ਨਿਕਲਣਾ।
ਹਾਂਜੀ,
ਹੁਣ ਮੇਰੀ ਗੱਲ ਸੁਣ, ਕਈ ਕਈ ਜਵਾਕ ਕਹਿੰਦੇ ਆ ਕਿ ਜਿਹੜੇ ਵੱਡੇ ਆ ਉਹ ਤਾਂ ਬੋਲਦੇ ਆ, ਉਹਨਾਂ ਖੇਡ ਲਈ ਆ, ਤੇ ਉਹ ਤਾਂ ਕਹਿੰਦੇ ਆ ਵੀ ਕਬੱਡੀ ਦੇ ਵਿੱਚ ਸਟੀਰੋਇਡ ਆ।
ਆਹ ਸੋਚ ਆ ਕਈਆਂ ਦੀ।
ਸੋਚ ਸਾਰਿਆਂ ਦੀ ਵੀ ਉਹ ਖੇਡ ਲਈ ਆ ਤੇ ਉਹ ਤਾਂ ਕਹਿੰਦੇ ਆ।
ਹਾਂਜੀ,
ਬਾਕੀ ਭਰਾਵਾ ਇੱਥੇ ਹਰ ਕਿਸੇ ਦਾ ਸਿਸਟਮ ਆ, ਜਿਹਨੂੰ ਚੰਗਾ ਲੱਗਦਾ ਉਹ ਆਪਦੀ ਜ਼ਿੰਦਗੀ ਆਪਦੇ ਬਾਰੇ ਸੋਚੇ ਹਨਾ।
ਆਪਦੀ ਜ਼ਿੰਦਗੀ ਆ ਨਾ ਕਿਸੇ ਨੇ।
ਆਪਾਂ ਕਹਿ ਕੇ ਆਪਾਂ ਕਿਸੇ ਨੂੰ ਕੀ ਕਹਿ ਸਕਦੇ ਹਾਂ।
ਹਾਂਜੀ
ਬਾਕੀ ਜੇ ਇਹਦੇ ਚੋਂ ਆਪਾਂ ਜੇ ਮੰਨ ਕੇ ਚੱਲ ਫੈਡਰੇਸ਼ਨਾਂ ਦਾ ਪਹਿਲੋਂ ਏਕਾ ਹੋਵੇ ਫੇਰ ਇਹ ਸਾਰਾ ਕੁਝ ਬਣਨਾ ਵਾ, ਤੇ ਏਕਾ ਤੈਨੂੰ ਪਤਾ ਪੰਜਾਬੀਆਂ ਦਾ ਹੋ ਨਹੀਂ ਸਕਦਾ।
ਹਾਂਜੀ, ਇਹ ਕਦੇ ਕਿਸੇ ਦੀ ਇੱਥੇ ਗੁਰੂ ਘਰਾਂ 'ਚ ਨਹੀਂ ਹੁੰਦਾ ਤੇ ਸਾਰੇ ਫੈਡਰੇਸ਼ਨ ਆ, ਹੈ ਕਿ ਨਹੀਂ?
ਆਹੋ ਆਹੋ ਨਹੀਂ ਹੈਂ ਆਹੋ
ਇੱਥੇ ਗੁਰੂ ਘਰਾਂ 'ਚ ਪਾਰਟੀ ਬਾਜੀ ਬਣਦੀ, ਪਾਰਟੀ ਬਾਜ਼ੀਆਂ ਬਣੀਆਂ ਵਾ ਹਨਾ।
ਸਹੀ ਗੱਲ, ਕਬੱਡੀ ਚ ਔਖਾ ਨਾ।
ਇਹ ਤੇ ਫਿਰ ਕਬੱਡੀ ਆ। ਆਹੋ, ਇਹ ਪ੍ਰਧਾਨ ਕਿਤੇ ਲੜੀ ਜਾਂਦੇ ਆ।
ਹੂੰ ਵੋਟਾਂ ਫਿਰ ਸ਼ੇਰੇ ਕਿਹਨੂੰ ਪਾਉਣੀਆਂ
ਭਾਈ ਭਾਈ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਸਾਡਾ ਹਲਕਾ ਨਹੀਂ, ਚੱਲ ਪਵਾਵਾਂਗੇ ਤੇ ਸਹੀ ਕਿਸੇ ਨਾ ਕਿਸੇ ਨੂੰ ਕਹਿ ਕੇ।
ਹੈਂ?
ਮਾਮਿਆਂ ਦੀਆਂ ਤੇ ਪਵਾ।
ਨਹੀਂ ਆਪਾਂ ਨੂੰ ਆਪਾਂ ਪਤਾ ਕੀ ਚੱਕਰ, ਆਪਾਂ ਨੂੰ ਆਪਾਂ ਨੂੰ ਮੌਕਾ ਮਿਲਿਆ ਵਾ,
ਇਹ ਸਾਡੇ ਪਿੰਡੋਂ ਦੇ ਵੋਟ ਨਹੀਂ ਪੈਣੀ ਅੰਮ੍ਰਿਤਪਾਲ ਤੋਂ ਬਗੈਰ ਕਿਸੇ ਨੂੰ।
ਨਹੀਂ ਪੈਣੀ ਪੈਣੀ ਸਾਡੀ ਵੋਟ ਹੀ।
ਆਪਾਂ ਆਪਣੇ ਨਿਸ਼ਾਨ ਨੂੰ ਪਾਉਣੀ ਆ, ਜਿਹੜਾ ਆਪਣਾ ਨਿਸ਼ਾਨ ਹੈ ਨਾ
ਹਾਂਜੀ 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 ਉਹਨੂੰ।
ਹਾਂਜੀ।
ਉਹਨੂੰ ਪਾਉਣੀ ਆ। ਆਪਾਂ ਨੂੰ ਬੜੇ ਕਹਿੰਦੇ ਆ ਕਿ ਬੋਲੋ, ਮੈਨੂੰ ਕਹਿੰਦੇ ਵਿੱਚ ਬੜੇ ਮੈਸੇਜ ਕਰਦੇ ਆ, ਮੈਂ ਕਿਹਾ ਆਪਾਂ ਤੇ ਨਿਸ਼ਾਨ ਨੂੰ ਪਾਉਣੀ ਆ, ਜਿਹੜਾ ਆਪਣਾ ਨਿਸ਼ਾਨ ਹੈ ਖਾਲਸੇ ਦਾ, ਆਪਾਂ ਉਹਨੂੰ ਪਾਵਾਂਗੇ ਵੋਟ।
ਹਾਂਜੀ,
ਚਲੋ ਖਾਲਸਾ, ਬਾਕੀ ਅੰਮ੍ਰਿਤਪਾਲ ਨੂੰ ਪੈ ਜਾਣੀਆਂ।
ਪਿੰਡ 'ਚ ਬੜੇ ਘਰਾਂ 'ਚ ਗਏ ਆ, ਸਾਡੇ ਪਿੰਡੋਂ ਤੇ ਇੱਕੋ ਘਰ ਮਾੜਾ ਚੰਗਾ ਬੋਲਿਆ ਸਾਨੂੰ।
ਹੂੰ।
ਉਹ ਨਹੀਂ, ਭਲਾ ਕੀ ਚੱਕਰ ਹੁੰਦਾ ਵਾ, ਜਿਹਨੂੰ ਨਹੀਂ ਪਤਾ ਉਹ ਇਹ ਨਾ, ਮੈਂ ਤੁਹਾਨੂੰ ਦੱਸਦਾ ਗੱਲ ਗੱਲ ਸੁਣ, ਆਪਣਾ ਫਰਜ਼ ਆ ਵੀ ਆਪਣਾ ਫਰਜ਼ ਭਲਾ ਕੀ ਆ, ਆਪਣਾ ਫਰਜ਼ ਆਪਾਂ ਕਿਸੇ ਬੰਦੇ ਨੂੰ ਲੈ ਕੇ ਨਾ ਚੱਲੀਏ, ਆਪਣਾ ਜਿਹੜਾ ਨਿਸ਼ਾਨ ਆ ਨਾ ਗੁਰੂ ਦਾ, ਆਪਾਂ ਉਹਨੂੰ ਲੈ ਕੇ ਚੱਲੀਏ।
ਉਹ ਨਹੀਂ, ਉਹ ਜਿਨ੍ਹਾਂ ਨੂੰ ਪਤਾ ਨਹੀਂ ਨਾ, ਘਰੋਂ ਬਾਹਰ ਨਹੀਂ ਨਿਕਲੇ, ਸੁਣੀਆਂ ਸੁਣਾਈਆਂ ਗੱਲਾਂ ਬੈਠੇ ਹੀ ਘਰਾਂ 'ਚ। ਹਾਂ, ਫਰਜ਼ ਪੂਰਾ ਕਰੋ ਬਸ। ਹਾਂਜੀ ਹਾਂਜੀ
ਜਦੋਂ ਆਪਾਂ ਉਹਨੂੰ ਲੈ ਕੇ ਚੱਲਾਂਗੇ, ਸਾਰੇ ਉਹਦੇ ਨਾਲ ਤੁਰਨਗੇ। ਵੀ ਆਪਾਂ ਆਪਣਾ ਨਿਸ਼ਾਨ ਹੈ ਜਿਹੜਾ ਖਾਲਸੇ ਦਾ, ਉਹਨੂੰ ਲੈ ਕੇ ਚੱਲੀਏ ਵੀ ਉਹ ਉਹ ਖਾਲਸੇ ਦਾ ਆਗੂ ਆ ਨਿਸ਼ਾਨ ਆਪਣਾ, ਆਪਾਂ ਉਹਨੂੰ ਵੋਟਾਂ ਪਾਉਣੀਆਂ ਬਸ।
ਹਾਂਜੀ
ਹਾਂ, ਤੇ ਬਾਕੀ ਤੇ ਉਹ ਜਿਹਨੂੰ ਨਿਸ਼ਾਨ ਨੂੰ ਵੋਟਾਂ ਪਾਤੀ, ਉਹ ਤੇ ਅੰਮ੍ਰਿਤਪਾਲ ਨੂੰ ਪੈ ਹੀ ਜਾਣੀ ਵੋਟ।
ਆਈ ਹਾਂਜੀ
ਵੀ ਆਪਣਾ ਪਹਿਲੋਂ ਮੇਨ ਆਪਣਾ ਟਾਰਗੇਟ ਹੀ ਇਹ, ਮੋਟਿਵ ਹੀ ਇਹ ਆ ਵੀ ਆਪਣਾ ਖਾਲਸੇ ਦਾ ਸੰਵਿਧਾਨ ਆ ਜਿਹੜਾ, ਆਪਾਂ ਉਹਨੂੰ ਵੋਟ ਪਾਉਣੀ।
ਹਾਂਜੀ।
ਬਾਕੀ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਮੰਨ ਕੇ ਚੱਲ ਕਿ ਜਿਹੜਾ ਅੰਮ੍ਰਿਤਪਾਲ ਨੂੰ ਵੋਟ ਨਾ ਪਾਊਗਾ,
ਜ਼ਮੀਰ ਮਰੇ ਵਾਲਾ ਹੋਊ ਕੋਈ ਵੈਸੇ ਏਡੀ ਲੋੜ ਪਈ ਉਹ, ਕਿਉਂਕਿ ਉਹਨੇ ਕਿਹੜਾ ਕਿਸੇ ਦਾ ਮਾੜਾ ਕੀਤਾ, ਚੰਗਾ ਹੀ ਕੀਤਾ ਕਿਸੇ ਦਾ ਵੀ।
ਹਨਾ। ਹਾਂ, ਵੀ ਕਈ ਕਈ ਮੰਨ ਕੇ ਚੱਲੋ, ਮੈਂ ਨਹੀਂ ਕਹਿੰਦਾ ਨਾ, ਕਈ ਮੰਨ ਕੇ ਚੱਲੋ ਆਪਾਂ ਸਾਰੀਆਂ ਆਪਣੀ ਅਪੀਲ ਲਾ ਲਾ ਸਾਰਿਆਂ ਬਰਾਦਰੀਆਂ ਨੂੰ ਨਾ, ਨਿੱਕੀ ਵੱਡੀ ਨੂੰ ਵੀ ਚਲੋ ਜੇ ਤੁਸੀਂ ਕਹਿੰਦੇ ਜੇ ਕਿ ਆਪਣੇ ਆਪਣੇ ਸੰਵਿਧਾਨ ਨੂੰ ਤੇ ਵੋਟਾਂ ਪਾਓ, ਹਨਾ, ਵੀ ਇਨਸਾਨ ਨੂੰ ਨਾ ਪਾਓ, ਜਿਹੜਾ ਆਪਣਾ ਸੰਵਿਧਾਨ ਆ ਉਹਨੂੰ ਪਾਓ।
ਹਾਂਜੀ ਹਾਂ ਹਾਂ ਹਾਂਜੀ ਹਾਂਜੀ
ਇੱਕ ਇੱਕ ਆਪਣਾ ਖਾਲਸੇ ਦਾ ਜਿਹੜਾ ਕਿਉਂ ਚਿੰਨ੍ਹ ਆ ਆਪਣਾ, ਹਨਾ ਰਾਜੇ, ਉਹਨੂੰ ਤੇ ਆਪਾਂ ਪਾ ਸਕਦੇ ਹਾਂ ਨਾ, ਹਨਾ।
ਹਾਂਜੀ
ਤੇ ਹਾਂ
ਭਾਜੀ ਵੋਟ ਬਹੁਤ ਪੈਣੀ ਇਹਨੂੰ। ਵੋਟ ਪਿੰਡ ਪਿੰਡ ਮਤੇ ਹੁੰਦੇ ਉਹਨਾਂ ਨੂੰ, ਪੰਚਾਇਤਾਂ ਮਤੇ ਕਰ ਲਈਆਂ।
ਹਾਂ ਆ ਨਹੀਂ ਆਪਣਾ ਮੇਰੀ ਗੱਲ ਸੁਣੋ, ਭਲਾ ਕੀ ਚੱਕਰ ਹੁੰਦਾ, ਜੇ ਆਪਾਂ ਆਪਣਾ ਸਬੂਤ ਆ ਇੱਥੇ ਇਕੱਠੇ ਹੋਣ ਦਾ ਕਿ ਸਾਡਾ ਏਕਾ ਕਿੰਨਾ, ਵੀ ਅਸੀਂ ਭੀੜ ਪੈਣ ਤੇ ਇਕੱਠੇ ਵੀ ਹੋ ਸਕਦੇ,
ਹਾਂਜੀ। ਹਾਂ,
ਇਕੱਠੇ ਹੋ ਸਕਦੇ।
ਬਸ ਬਸ।
ਇਹ ਆਪਣਾ ਚਿੰਨ੍ਹ ਆ।
ਹਾਂਜੀ।
ਜੇ ਮੰਨ ਕੇ ਚੱਲੋ ਅੱਜ ਆਪਣੇ ਤੋਂ ਮੌਕਾ ਆਇਆ ਤੇ ਆਪਾਂ ਕਹੀਏ ਕਿ ਅਸੀਂ ਵੋਟਾਂ ਨਹੀਂ ਪਾਉਣੀਆਂ, ਅਸੀਂ ਏਦਾਂ ਨਹੀਂ ਪਾਉਣੀਆਂ, ਤੇ ਫਿਰ ਆਪਣਾ ਸੰਵਿਧਾਨ ਥੱਲੇ ਡਿੱਗ ਪੈਣਾ।
ਜੇ ਪੈਣਾ ਨਹੀਂ
ਆਪਾਂ ਲੋਕਾਂ ਨੂੰ ਦਿਖਾਉਣਾ ਕਿ ਸਾਡੇ 'ਚ ਏਕਾ, ਅਸੀਂ
ਠੀਕ ਆ,
ਇਹ ਤਾਂ ਹੈਗਾ।
ਜਦੋਂ ਭੀੜ ਪੈਂਦੀ ਹੈ ਇਕੱਠਾ ਹੋਣਾ ਵੀ ਜਾਣਦੇ।
ਇਕੱਠੇ ਹੋ ਜਾਂਦੇ ਆ। ਉਹਦੇ ਘਰਾਂ 'ਚ ਲੜਾਈਆਂ ਹੁੰਦੀਆਂ, ਘਰਾਂ 'ਚ ਲੋਕ ਵੱਖ
ਹਾਂ
ਆਹੋ,
ਹੁੰਦੇ ਹੀ ਆ।
ਹਾਂ, ਇਹ ਚੀਜ਼ ਇਹ ਚੀਜ਼ ਹੁਣ ਮੇਰੀ ਗੱਲ ਸੁਣ ਨਿੱਕੀ, ਆਪਾਂ ਤੇ ਆਪਾਂ ਤੇ ਅਪੀਲ ਕਰਦੇ ਆ ਜਿਹੜੀ ਕੋਈ ਮੰਨ ਕੇ ਚੱਲ ਸਾਰੇ ਹਨਾ ਕਿ ਆਪਣੇ ਜਿੰਨੇ ਵੀ ਭਰਾ ਵਾ,
ਜੋ ਕਿਸੇ ਨਾ ਕਿਸੇ ਦੀ ਲੜਾਈ ਹੁੰਦੀ ਜਾਂ ਕੋਈ ਗੱਲਬਾਤ ਹੁੰਦੀ, ਫਿਰ ਤਾਂ ਪਰਿਵਾਰ ਇਕੱਠਾ ਹੋ ਹੀ ਜਾਂਦਾ ਨਾ। ਵੇਖਦਾ ਇਹ ਪਰਿਵਾਰ ਆਪਣਾ।
ਹਾਂਜੀ
ਤੇ ਆਪਾਂ ਤੇ ਸਾਰਿਆਂ ਨੂੰ ਅਪੀਲ ਹੀ ਕਰਦੇ ਆ ਵੀ ਆਪਣੇ ਸੰਵਿਧਾਨ ਦੇ ਨਾਲ ਖੜੇ ਹੋ ਬਸ।
ਹਾਂਜੀ।
ਵੀ ਬਾਕੀ ਚਲੋ ਵਾਹਿਗੁਰੂ ਕਰੇ ਮਿਹਰ ਤੇ ਬਾਕੀ ਸੱਚੇ ਪਾਤਸ਼ਾਹ ਤੇ ਤੇਰੀ ਇਹ ਕਿਤੇ ਰੱਖੂਗਾ।
ਬੱਚਿਆਂ ਤੋਂ ਡਰਾਉਂਦਾ ਕੋਈ। ਕੀ ਗੱਲ ਭਾਨਾ, ਇੰਨਾ ਡਰ ਗਿਆ ਤੂੰ?
ਆਂਟੀ ਦਾ ਪਿਆਰ ਦਵਾਉਣੇ ਕਿਦਾਂ ਤੈਨੂੰ?
ਨਹੀਂ, ਡਰ ਸਹੀ ਵੀ ਆ।
ਬੱਬੇ ਨੇ ਲਾਓ ਕੀਤਾ ਟੱਪ।
ਕੋਈ ਨਹੀਂ, ਉੱਥੇ ਕੀ।
ਤੇ ਬਾਗੇ ਕਿਤੇ ਐਂ ਆਉਂਦੇ ਹੋ।
ਓਏ ਬਾਜੂ, ਮੈਂ ਬਾਜੂ ਆਂਟੀ ਦਾ ਪਿਆਰ ਦਵਾਉਣਾ ਤੈਨੂੰ।
ਕਹਿੰਦੇ ਮੇਰੇ ਵਾਲ ਝੜ ਗਏ ਆ।
ਇੱਥੇ ਹੀ ਆਇਆ ਕੰਮ ਭਲਵਾਨ ਭਲਵਾਨ ਬੱਬਾ ਭਲਵਾਨ ਆਂਦਾ ਮੈਂ, ਬੱਬਾ ਭਲਵਾਨ ਆਂਦਾ ਮੈਂ ਤਾਂ ਕੰਮ ਹੋਇਆ, ਮੇਰੇ ਵਾਲਾਂ ਨੂੰ ਪੈ ਗਿਆ ਕੰਮ।
ਇਸ਼ਾਰੇ ਨੇ ਕਿੱਦਾਂ ਮਾਰੇ ਵੇ। ਹੈਂ?
ਦੱਸੇ ਭਲਵਾਨ ਜੀ, ਬੱਬਾ ਭਲਵਾਨਾਂ ਦਾ ਕੰਮ ਇੱਥੇ ਵੀ ਚੱਲਿਆ, ਪਰ ਮੇਰੇ ਵਾਲਾਂ ਨੂੰ ਪੈ ਗਿਆ।
ਹੈਂ?
ਚੱਲ ਵਾਲ ਤੇ ਭੈਣ ਚੋਂ ਬਾਅਦ ਚ ਲੱਗ ਜਾਣਗੇ, ਜਿਹੜਾ ਦੂਜਾ ਕੰਮ ਹੁੰਦਾ ਉਹ ਕੰਮ ਖਰਾਬ ਹੁੰਦਾ, ਵਾਲ ਤੇ ਫੇਰ ਲੱਗ ਜਾਣਗੇ।
ਸੌਰੀ।
ਹੋਰ ਭਲਵਾਨ ਜੀ, ਕੀ ਹਾਲ ਚਾਲ?
ਕੋਨੇ ਕਰਤਾ।
ਚੰਗੀ ਹੈ, ਗੱਭਰੂ ਹੋ ਗਿਆ।
ਘਰੇ ਜਾਂਦਾ ਰਹਿੰਦਾ, ਜਾਣਾ ਜਾਣਾ ਘਰੇ ਟਾਈਮ ਨਹੀਂ ਮਿਲਦਾ, ਭਲਵਾਨ ਕਿਹਨਾਂ ਘਰੇ।
ਕੋਈ ਨਹੀਂ, ਕੋਈ ਨਹੀਂ ਜੀ, ਆਇਆ ਜਿੱਧਰ ਮਰਜ਼ੀ ਆਈ। ਹੋਰ ਗੱਭਰੂ ਆ, ਕਿੰਨਵੀਂ ਪੜਦਾ? ਛੇਵੀਂ ਚ ਗੱਭਰੂ ਹੋ ਗਿਆ। ਅੱਛਾ ਅੱਛਾ, ਕਿਹੜੇ ਸਕੂਲ?
ਵੀਰ ਆਪਣੇ ਆਪਾਂ ਵਲੌਗ ਬਣਾਉਂਦਾ ਐ, ਕੋਕ ਦੀ ਬੋਤਲ ਫੜੀ ਨਾ ਤੇ ਗੱਡੀ ਰੱਖ ਲਈ, ਕਿਸੇ ਨੇ ਟਾਈਮ ਹੀ ਨੋਟ ਕੀਤਾ ਥੱਲੇ।
ਆਹੋ ਆਹੋ ਆਹੋ।
ਮੀਰਪੁਰੀ ਸਾਹਮਣੇ ਮਾਰ ਲਈ ਕੋਕ।
ਮਾਗੋ ਮੈਂ ਤੁਹਾਡੇ ਵਾਸਤੇ ਰੱਖੀ ਗੱਡੀ ਤੇ ਤੁਸੀਂ ਪੀਤੀ ਬਾਅਦ ਚ।
ਕਰਤਾ ਇਹ ਕੰਮ ਆਂਦਾ, ਕਰਤਾ ਇਹ ਕੰਮ ਆਂਦਾ ਮਹਾ ਪੈ ਮੈਂ ਨਾ
ਕੀ ਕਹਿੰਦਾ? ਕੋ ਕੋਕ ਲੈ ਗਿਆ
ਮੈਂ ਮੈਂ ਨਹੀਂ
ਕਿਸੇ ਨੇ ਨਾ
ਇਹਨੇ ਨਾ ਭਲਵਾਨ ਜੀ,
ਭਾਜੀ, ਉਹ ਆਂਦਾ ਫੜ ਕੇ ਰੱਖ ਲਾ, ਮੈਂ ਫੜ ਕੇ ਗੱਡੀ 'ਚ ਰੱਖ ਲਈ।
ਨਹੀਂ ਭਲਵਾਨ ਜੀ, ਇਹ ਨਾ ਸੈ- ਆਪਾਂ ਗੱਲਾਂ ਕਰਦੇ ਆ।
ਤੂੰ ਦੇ ਕੇ ਗਿਆ ਬਾਅਦ ਚ?
ਤੇ ਭਾਈ ਤੋਂ ਤੁਸੀਂ ਪੀਤੀ ਬਾਅਦ ਚ ਮੁੜ ਕੇ ਇੱਥੇ ਤੁਸੀਂ
ਨਹੀਂ ਪੀਤੀ ਆ,
ਨਹੀਂ ਨਹੀਂ, ਪੀਤੀ ਬਾਅਦ ਚ ਪੀਤੀ ਆਪਾਂ
ਨਾਲ ਲਿਆ ਰੱਬ ਕਰ
ਪੀਤੀ ਆਪਾਂ?
ਮੈਂ
ਪੀਤੀ ਲੈ ਇਹ ਨਾ
ਨਹੀਂ
ਨਹੀਂ ਨਹੀਂ, ਬਾਅਦ ਚ
ਪੀਤੀ ਪੀਤੀ
ਪੀਤੀ ਅਸੀਂ।
ਨਹੀਂ ਪੀਤੀ। ਇੱਕ ਮਿੰਟ, ਜਦੋਂ ਆਪਾਂ ਕੋਕ ਨਹੀਂ ਉੱਥੇ ਪੀਤੀ ਤੇ ਉੱਥੇ ਮੈਂ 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 ਨਾ ਮੈਂ ਵੈਸੇ ਲੱਗਾ ਤੇ ਫੜ ਲਿਆ, ਲੈ ਲਈ ਵੈਸੇ ਨਾ।
ਆ ਪੀਤੀ ਆ। ਆਹੋ, ਉਹਦਾ ਵੀਰ ਉਹ ਆਇਆ ਸੀ, ਉਹ ਆਂਦਾ ਇੱਕ ਇੱਕ ਪੀ ਲਈ ਤੇ ਇੱਕ ਆਂਦਾ ਰੱਖ ਲਓ ਗੱਡੀ 'ਚ, ਇੱਕ ਗੱਡੀ 'ਚ ਰੱਖ ਲਈ ਏਦਾਂ।
ਨਹੀਂ, ਕਮੈਂਟ 'ਚ ਕਿਸੇ ਨੇ ਨੋਟਿਸ ਕੀਤਾ ਵਾ।
ਮੈਂ ਨਾ ਮਹਾ ਮਹਾ ਟਾਈਮ ਕੀ ਲਿਖਿਆ ਉੱਤੇ ਇੰਨੇ ਟਾਈਮ ਦੇ ਵਿੱਚ
ਆ ਨਾ ਇਹੋ ਜਿਹੀ ਨਾ ਪਾਇਆ ਕਰ।
ਅੱਛਾ, ਕਿਉਂ
ਉਹ ਜੋ ਮੈਂ
ਆਹੋ
ਇਹਦੇ ਤੇ ਹੋ ਗਿਆ ਤੈਨੂੰ?
ਤੇ
ਮੰਮ ਕੀ ਕਹਤਾ ਤੈਨੂੰ ਇਹ ਜਿਹਨਾ ਪਾਇਆ ਕਰ
ਤੇ ਹੋਰ
ਜਦੋਂ ਟਾਈਮ ਵੇਖਿਆ ਮੈਂ ਉੱਥੇ ਨਾ ਲਿ ਉੱਥੇ ਨਾ ਭਲਵਾਨ ਜੀ ਲਿਖਿਆ
ਪਾਉਣਾ ਤੂੰ ਇਹ ਪਾਉਣੇ ਆ, ਕੀ ਕੀ ਕਰੇਂਗਾ ਤੂੰ? ਚੱਲ ਦੱਸ। ਮਾਮਾ ਨੀ ਤੇ ਹਾਸਾ ਮਜ਼ਾਕ ਹੈ, ਔਰ ਤੈਨੂੰ ਤੂੰ ਹੁਣ ਵਿਆਹ ਕਰਾਉਣਾ
ਹਾਂ, ਇਹੋ ਤਾਂ ਹੱਸ ਖੇਡੀ
ਲੈ
ਤੂੰ ਮਾਮਾ।
ਹੁੰਦਾ ਸੈਂਟਰ ਸਾਦੀ ਦੋਸ਼ੀ ਤਾਲੇ ਕੋ ਵਾਂਗੂ ਤੂੰ
ਉੱਤੇ ਨਾ ਉੱਤੇ ਨਾ
ਦੁੱਲੇ ਵਾਂਗੂ।
ਫਿੱਟ ਆ ਨੂੰ ਅੱਜ।
ਉੱਤੇ ਟਾਈਮ ਲਿਖ ਕੇ ਲਿਖਿਆ ਕਰਤਾ ਮੀਰਪੁਰੀਆ ਕੋਕ ਦਾ ਕੰਮ, ਤੇ ਮੈਂ ਨਾ ਟਾਈਮ ਤੇ ਮੈਂ ਮੈਂ ਟਾਈਮ ਤੇ ਜਾ ਕੇ ਮੈਂ ਟਾਈਮ ਤੇ ਜਾ ਕੇ ਵੀਡੀਓ ਵੇਖੀ ਤੇ ਅਸੀਂ ਗੱਲਾਂ ਕਰਦੇ ਵਾਕਈ ਉਸਤਾਦ ਨੇ ਫੜੀ ਕੋਕ ਦੀ ਬੋਤਲ, ਉੱਤੋਂ ਹੀ ਘੁੰਮ ਕੇ ਗੱਡੀ ਮਾਂ ਮੋਰਾ ਬੜਾ ਨੋਟ
ਉਹ ਮਾਮਾ ਇਹਦੇ ਹਾਸਾ ਮਜ਼ਾਕ ਹੁੰਦਾ, ਲੋਕਾਂ ਨਾਲ ਪਿਆਰ ਕਰਦੇ, ਲੋਕਾਂ ਨੇ ਕੀ ਕਹਿਤਾ ਕਿਤੇ ਤੁਹਾਨੂੰ? ਲੈਟਰ
ਨਹੀਂ ਨਹੀਂ, ਉਹ ਲੈ ਗਿਆ ਦੋ, ਤੁਸੀਂ ਸੱਚਾ ਵਾ।
ਕਰਦੇ ਲੋਕ।
ਮੈਨੂੰ ਵੀਰ ਆਂਦਾ ਇੱਕ ਪੀ ਲਈ ਆ ਤੇ ਇੱਕ ਰੱਖ ਲਾ ਗੱਡੀ ਆ।
ਓਏ। ਬੱਦੂਆਂ
ਮੈਂ ਫੜ ਕੇ ਗੱਡੀ ਰੱਖ ਲਈ। ਜਦੋਂ ਮੈਂ ਖੇਡ ਗਿਆ ਤੇ ਮੈਨੂੰ ਪਤਾ ਨੀ ਕਿਹੜਾ ਆਂਦਾ ਆਂਦਾ ਕੋਕ, ਮੈਂ ਕਿਹਾ ਉਹ ਪਈ ਫੜ ਲਓ ਪਿੱਛੇ, ਫੜ ਕੇ ਫੜਾ ਦਿਓ, ਪੀ ਗਏ ਉਸਨੇ। ਉਹਨੇ ਵੀਰ ਨੇ ਲਿਆ ਕੇ ਫੜਾਈ ਮੈਨੂੰ, ਆਂਦਾ ਆਹੋ, ਆਂਦਾ ਰੱਖ ਲਾ ਫੜ।
ਨਹੀਂ ਨਹੀਂ, ਮੈਂ ਵੈਸੇ ਗੱਲ ਕਰਦਾ ਸੀ ਵੇਖ ਆਪਾਂ ਕਿ- ਕਿੰਨੀ ਨੋਟ ਕਰਦੇ ਆ
ਕੋਈ ਨਹੀਂ, ਆ ਜਾਓ ਵੀਰ ਜੀ,
ਲੋਕੀ ਕਰਦੇ ਆ, ਮੈਨੂੰ ਪਤਾ, ਉਹਨੇ ਆਪ ਹੀ ਮੈਨੂੰ ਫੜਾਈਆਂ ਵਾ।
ਸੰਗਤ ਪਿਆਰ ਕਰਨਾ
ਦੋ ਲਿਆਇਆ ਕਿ ਪਤਾ ਨੀ ਤਿੰਨ ਲਿਆਇਆ ਸੀ ਉਹ।
ਆ ਜਾਓ ਜਿੱਦਾਂ।
ਇੱਕ ਪਤਾ ਨੀ ਕਿਹਦੀ ਗੱਡੀ 'ਚ ਪਿੱਛੇ ਫੜਾਇਆ ਉਹਨਾਂ ਪੀ ਲਈ।
ਨਹੀਂ ਨਹੀਂ, ਕੋਈ ਨਹੀਂ, ਆ।
ਮੁੰਡਾ ਭਾਈ ਕਿੱਦਾਂ, ਠੀਕ ਆ?
ਮੈਂ ਕਿਰਪਾ ਕਿਰਪਾ।
ਕਿੱਦਾਂ?
ਕਿੱਦਣ ਦਾ ਆਇਆ?
ਮੈਂ ਭਾਈ ਚਾਰ ਕੁ ਦਿਨ ਹੋ ਗਏ ਹੋਣੇ ਭਾਈ।
ਕਿੱਦਣ ਤਿਆਰੀ ਹੁਣ?
ਕੈਨੇਡਾ ਦੀ ਭਾਈ।
ਕਿੱਦਣ?
ਉਨੱਤੀ ਤਰੀਕ ਨੂੰ।
ਪਹਿਲਾਂ ਨਹੀਂ ਖੇਡਣਾ ਮੈਚ?
ਨਹੀਂ, ਹੁਣ ਨਹੀਂ, ਆਹੀ ਭਾਈ ਖੇਡਾਂਗੇ।
ਅੱਛਾ ਅੱਛਾ, ਨਹੀਂ ਨਹੀਂ, ਮੈਂ ਕਿਹਾ ਆਹ ਜਿਹੜਾ ਉਹ, ਆਹ ਮੇਰੇ ਹਿਸਾਬ ਨਾਲ ਅੱਜ ਅੱਜ ਹੈ ਉੱਥੇ ਮੈਚ ਉੱਨੀ ਨੂੰ, ਅੱਜ ਹੀ ਹੋਣਾ ਸੀ, ਕੈਂਸਲ ਹੋ ਗਿਆ, ਪਾਸਪੋਰਟ ਜਮ੍ਹਾਂ ਕਰਾਇਆ, ਆ ਜਾਊਗਾ ਫਿਰ ਤੇ ਮੇਰੇ ਹਿਸਾਬ ਨਾਲ ਦੋਵਾਂ ਕੁ ਹਫ਼ਤਿਆਂ ਦੇ ਵਿੱਚ ਵੀ ਜਾਏ ਨਾ ਨਾ।
ਹਾਂਜੀ। ਨਹੀਂ ਨਹੀਂ, ਉਹ ਨਹੀਂ ਭਾਈ, ਹਜੇ ਪਾਸਪੋਰਟ ਜਮ੍ਹਾਂ ਕਰਾਇਆ ਹਜੇ ਤਾਂ। ਹਾਂਜੀ ਹਾਂਜੀ, ਵੀਜ਼ਾ ਆ ਗਿਆ। ਨਹੀਂ, ਵੀਜ਼ਾ ਮੇਰਾ ਆ ਗਿਆ ਭਾਈ, ਉਹ ਬਸ ਸਟੈਂਪ ਲੱਗਣ ਦਿੱਤੀ, ਮੋਹਰ ਜਿਹੜਾ ਲੱਗਦਾ ਹੁੰਦਾ ਪੇਪਰ ਦਾ।
ਅੱਛਾ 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 ਅੱਛਾ, ਠੀਕ। ਹੋਰ ਵਧੀਆ?
ਹਾਂਜੀ ਹਾਂਜੀ ਭਾਈ, ਠੀਕ ਆ।
ਹੋਰ ਨਵੀਂ ਤਾਜੀ
ਬਸ ਸਹੀ ਆ ਭਾਈ, ਕਿੱਦਾਂ ਭਰਾ?
ਚਾਹੀਦਾ ਕੋਈ?
ਤੇ ਭਾਈ ਦੇ ਦੋ।
ਇਹ ਮੁੰਡੇ
ਕਿੰਨੇ ਕੁੜੇ ਹੋ ਗਏ ਭਲਵਾਨ ਜੀ?
ਕਿੱਦਾਂ ਭਾਈ?
ਇਹ ਹੋ ਗਏ ਵੀਹ ਹੋ ਗਏ।
ਠੀਕ ਆ ਜੀ, ਠੀਕ ਆ।
ਤੂੰ ਵਧੀਆ ਆਇਆ ਨਾ ਆਰਾਮ ਨਾਲ।
ਨਹੀਂ, ਵਧੀਆ ਰਾ ਨਹੀਂ ਬਣਾਇਆ।
ਸੜੀ ਤੇ ਘੱਟ ਲਾਏ ਫੱਟੇ, ਸੜੀ ਤੇ ਕਬੂਤਰ ਘੱਟ ਲਾਏ।
ਸੁਰ ਸਿੰਘ, ਸੁਰ ਸਿੰਘ ਮੈਚ ਬਾਜੂ ਬਾਜੂ ਵੀ ਸ਼ਾਇਦ ਖੇਡਿਆ ਸਾਡੇ ਨਾਲ। ਬਾਜੂ ਮੇਰੇ ਸਾਹ ਅੱਠ ਨੌਂ ਦੀ ਗੱਲ ਹੋਣੀ ਆ। ਉਦੋਂ ਛਾਪੇ ਜੇ ਮਿਲਦੇ ਹੁੰਦੇ ਸੀ, ਦੋ ਮਿੰਟ, ਉਦੋਂ ਛਾਪੇ ਜੇ ਮਿਲਦੇ ਹੁੰਦੇ ਖੰਡਿਆਂ ਵਾਲੇ, ਸ਼ੇਰ ਵਾਲੇ।
ਉਹ ਮਹਿੰਦੀ ਜਿਹੀ ਨਾਲ।
ਹਾਂਜੀ ਹਾਂਜੀ।
ਨਹੀਂ ਨਹੀਂ, ਮਹਿੰਦੀ ਵਾਲੇ ਨਹੀਂ ਹੁੰਦੇ।
ਉਦਾਂ ਹੀ
ਨਹੀਂ, ਉਹ ਮਹਿੰਦੀ ਵਾਲੇ ਨਹੀਂ ਹੁੰਦੇ, ਉਹ ਛਾਪਾ ਜਿਹਾ ਲੱਗਦਾ ਹੁੰਦਾ
ਲਾ ਕੇ ਨਾ ਐ ਐ ਲਾ ਕੇ ਨਾ ਐ ਉੱਤੇ ਹੱਥ 'ਚ ਮਾਰੀ ਐ।
ਉਹ ਮੈਂ ਮੈਂ ਇੱਥੇ ਖੰਡਾ ਲਵਾ ਕੇ ਲਿਆਇਆ ਇੱਧਰ ਦੋਵਾਂ ਮੋਢਿਆਂ ਤੇ, ਪਾਣੀ ਲਾ ਕੇ ਨਾ ਚੰਗੀ ਤਰ੍ਹਾਂ।
ਆ ਤੇ ਉੱਤੋਂ ਐ ਮਰ ਮਲਦੀ ਨਾਲ।
ਆਹੋ, ਮੈਂ ਮੈਂ ਤਿੰਨ ਤਿੰਨ ਲਿਆਇਆ, ਪਤਾ ਨੀ ਦੋ ਲਿਆਇਆ। ਇੱਕ ਕੁੜੀ ਲਾਉਣ ਲੱਗਿਆ ਪਤਾ ਨਹੀਂ ਕਿਸੇ ਨੇ ਖਰਾਬ ਕਰਤਾ। ਮੈਂ ਤੇਰੀ ਭੈਣ ਨੂੰ ਖਰਾਬ ਕਰਤਾ ਈ। ਮੁੜ ਕੇ ਇੱਕ ਐ ਮੋਢੇ ਤੇ ਲਾਇਆ, ਇੱਕ ਐ ਮੋਢੇ ਤੇ ਲਾਇਆ ਉਹ ਖੰਡਾ। ਮੈਨੂੰ ਮੈਂ ਅਜੇ ਮੇਰੇ ਤੋਂ ਫੋਟੋ ਹੋਣੀ ਸ਼ਾਇਦ, ਗੁਰਬਿੰਦਰ ਹੁੰਦਾ ਸੀ ਨਾਲ ਤੇ ਮੱਤੇ ਦੇ ਨਾਲ ਸਾਡੀ ਫੋਟੋ ਲੱਥੀ। ਤੇ ਉਹ ਉਹ ਖੰਡਾ ਕਿੱਡਾ ਕੁ ਲੱਗਦਾ ਸੀ? ਐਡਾ ਕੁ ਐਡਾ ਕੁ ਲੱਗਦਾ ਸੀ, ਵਿੱਚ ਇੱਥੇ ਕੁ ਲੱਗਾ। ਸਮਾਂ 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 ਸਮਰਾਥਿਆ ਜਿੱਦਾਂ ਇਹਨੇ ਨਿੱਕੇ ਨੇ ਲਾਇਆ ਵਾ।
ਨਿੱਕੇ ਨੇ ਭਾਈ।
ਇਹਨੇ ਵੱਡੇ ਹੋ ਕੇ ਕੀਤਾ, ਐਡੇ ਐਡੇ ਡੋਲੇ ਕਰਕੇ ਕੀ ਬਣਾਉਣਾ।
ਉਹ ਦੂਜੀ ਚੀਜ਼ ਹੁੰਦੀ ਸੀ ਨਾ, ਸਟਿੱਕਰ ਜਿਹਾ ਹੁੰਦਾ ਹੋਣਾ।
ਉਹ ਸਟਿੱਕਰ ਜਿਹੇ ਹੁੰਦੇ ਆ, ਅਜੇ ਵੀ ਮਿਲ ਜਾਂਦੇ ਆ, ਅਜੇ ਵੀ ਆ ਮਿਲ ਜਾਂਦੇ ਆ। ਹੁਣ ਕਈ ਵਾਰੀ ਆ ਵੇਖੀ ਕਿਤਾਬਾਂ ਆ ਨਿਕਲਦੇ ਆ।
ਬਬਲ ਗਮ ਚ ਨਿਕਲਦੇ ਹੁੰਦੇ
ਉਹ ਇਦਾਂ ਲਾ ਕੇ ਨਾ ਤੇ ਮਾੜਾ ਜਿਹਾ ਪਾਣੀ ਲਾ ਕੇ ਤੇ ਐ ਉੱਤੇ ਮੁੜ ਕੇ ਹੱਥ ਜਿਹਾ ਮਾਰ ਕੇ ਉੱਤੋਂ ਮੁੜ ਕੇ ਲਾ ਦੀਦਾ ਵਾ।
ਜਿਸ ਤਰ੍ਹਾਂ ਹੁੰਦੇ ਸੀ ਖੰਡਾ ਹੁੰਦਾ ਸੀ ਜਾਂ ਸ਼ੇਰ ਹੁੰਦੇ ਸੀ।
ਉਹ ਕੁੜੀਆਂ ਛਪ ਜਾਂਦੇ। ਪੰਜੀ ਸੱਤ ਦਿਨ ਲਾਹਦੇ ਜਾ ਕੇ ਉਹ ਵੀ।
ਹਾਂਜੀ।
ਇਦਾਂ ਇਹਦੇ ਕੋਈ ਛਾਪਾ ਜਿਹਾ ਬਣ ਜਾਂਦਾ ਵਾ, ਪੰਜੀ ਸੱਤ ਦਿਨ ਹੀ ਲਾਹਦੇ ਜਾ ਕੇ ਉਹ।
ਪੰਜਾਂ ਸੱਤਾਂ ਦਿਨ।
ਡਾਂਗ ਦੇ ਮਿਲ ਜਾਂਦੇ ਆ।
ਨਹੀਂ, ਇੰਨੀ ਨਹੀਂ ਹੈਗੀ।
ਨਹੀਂ, ਚਾਰ ਪੰਜ ਦਿਨ ਲੰਘ ਗਈਆਂ।
ਉਹ ਜੇ ਨਾ ਨਾ ਨੂੰ ਬੰਦਾ ਫੇਰ
ਮਿੱਟੀ ਮੁੱਟੀ ਨਾਲ ਲੱਥ ਜਾਂਦੇ।
ਆਹ ਉਹਨਾਂ ਨੇ ਹੁਣ ਤਾਂ ਨਿਕਲਦੇ ਬਬਲ ਗਮਾਈਆਂ ਜੋ ਕਈਆਂ ਦਾ ਜਵਾਕ ਕੱਢਦੇ ਹੁੰਦੇ ਸੀ, ਉਦਾਂ ਦੇ ਹੁੰਦੇ ਉਹ ਵੀ।
ਉਹੀ।
ਉਹ ਭਾਊ ਥੱਲੇ ਵਿਛਾ ਕੇ ਉਹਦੇ ਨਾਲ ਰੱਖੇ ਹੁੰਦੇ ਮੇਲੇ ਦੇ, ਅੱਜ ਵੀ ਹੋਣੇ ਇੱਥੇ ਜਾ ਕੇ।
ਉਹ ਦੂਜੇ ਹੁੰਦੇ ਹੁਣ ਹੋਰ ਕੋਈ।
ਆਹੋ।
ਹਾਂਜੀ, ਹੈਗੇ ਆ।
ਕੋਈ ਨਾ ਕੋਈ।
ਆਪਾਂ ਨੂੰ ਲੱਗਦਾ ਕਿ ਜਦੋਂ ਆਪਾਂ ਨਿੱਕੇ ਨਿੱਕੇ ਉਹ ਆਪਣੀਆਂ ਵਧੀਆ ਸੀ ਜ਼ਿੰਦਗੀ।
ਤੇ ਆਪਾਂ ਕਹਿ ਦਿੰਦੇ ਬਚਪਨਾ ਸਹੀ ਸੀ।
ਆ ਹੁਣ ਇਹਨਾਂ ਨੂੰ ਲੱਗਦਾ ਕਿ ਅਸੀਂ ਭਲਵਾਨ ਵਰਗੇ ਬਣੀਏ, ਵੱਡੇ ਬਣੀਏ, ਤੇ ਬਣਨਾ ਵੀ ਚਾਹੀਦਾ ਇੱਕ ਵਾਰ ਜ਼ਿੰਦਗੀ 'ਚ, ਕਰਕੇ ਦਿਖਾਉਣ ਆਪਣਾ ਆਪ ਇੱਕ ਵਾਰ। ਅਸੀਂ ਵੀ ਲੋਕਾਂ ਨੂੰ ਵੇਖ ਕੇ ਲੱਗੇ ਹਾਂ ਕਬੱਡੀ ਖੇਡਣ। ਸਾਡਾ ਵੀ ਸਾਡਾ ਫੇਰ ਫੇਵਰੇਟ ਹੁੰਦੇ ਸੀ ਪਲੇਅਰ।
ਕੀਤਾ ਹੀ ਹੋਊਗਾ ਨਾ ਕਿਸੇ ਨੂੰ। ਕਿਸੇ ਨਾ ਕਿਸੇ ਨੂੰ ਵੇਖ ਕੇ ਫਿਰ ਹੀ ਬੰਦਾ ਉਹ ਕਰਦਾ।
ਉਦੋਂ ਤੇ ਉਹ ਕੱਦੀ ਕੁੱਦੀ ਹੋਣੀ ਦਰਜੇ ਤੇ ਮਲਕੀਤ ਹੋਣੀ ਚੀਮਿਆਂ ਵਾਲੇ ਜਾਂ ਤੂੰ।
ਆਪਣੇ ਭਲਾ ਕੀ ਚੱਕਰ, ਮੇਨ ਮੇਨ ਭਲਾ ਕੀ ਹੁੰਦਾ, ਹੁਣ ਤੇ ਮੀਡੀਆ ਦਾ ਯੁੱਗ ਆ ਨਾ, ਹੁਣ ਤੇ ਅਹ, ਜਿਤਨਾ ਨਿੱਕਿਆਂ ਪਲੇਅਰਾਂ ਦੇ ਸਾਰੇ ਫੇਵਰੇਟ ਪਲੇਅਰ ਆ, ਵੀ ਹੁਣ ਜਿੰਨੂੰ ਮਰਜ਼ੀ ਇਹ ਵੀਡੀਓ 'ਚ ਵੇਂਦੇ ਉਹ ਫੇਵਰੇਟ ਹੋ ਗਿਆ ਹਨਾ। ਹਾਂ, ਹੁਣ ਨਹੀਂ, ਹੁਣ ਫੇਵਰੇਟ ਹੋ ਗਏ ਨਾ ਸਾਰੇ।
ਮਿਲਣਾ ਭਲਵਾਨ।
ਉਦੋਂ ਆਪਣੇ ਫੇਵਰੇਟ ਕਿਹੜੇ ਹੁੰਦੇ ਸੀ? ਸਾਡੇ ਫੇਵਰੇਟ ਤੇ ਇਦਾਂ ਹੀ ਹੁੰਦੇ ਸੀ ਜਿਹੜੇ ਜਿਹੜੇ ਸੁਣੀਦੇ ਸੀ।
ਸੁਣੀਦੇ ਸੀ।
ਵੀ ਉਦੋਂ ਕਿਹੜਾ ਮੀਡੀਆ ਦਾ ਹੁੰਦਾ ਸੀ ਯੁੱਗ, ਉਦੋਂ ਤੇ ਸੁਣੀਦਾ ਸੀ ਕਿ ਜਿਹਨੂੰ ਜਿਹਨੂੰ ਮੰਨ ਲਾ ਕਬੂਤਰ ਕਬੂਤਰ ਵੇਖ ਲਿਆ, ਕਬੂਤਰ ਦਾ ਨਾਂ, ਕੁਲਜੀਤ ਭਲਵਾਨ ਦਾ ਨਾਂ, ਮਲਕੀਤ ਦਾ ਨਾਂ ਸੁਣ ਲਿਆ ਹਨਾ।
ਜਾਂ
ਉਦੋਂ ਤੇ ਇਦਾਂ ਦਾ ਹੀ ਸਮਾਂ ਸੀ।
ਇੱਕ ਕਬੂਤਰ ਦੇ ਨਾਲ ਭਵਾਨਾ ਦੱਸਦਾ ਨਹੀਂ ਆ।
ਆਹੋ।
ਉਹ ਕੱਟ ਕੇ ਲੈ ਵਾਲੇ ਵਿੱਚ ਪਾ ਦਿੰਦੇ ਆ।
ਆਹੋ।
ਕਿਉਂ ਬਾਜੂ ਭਾਣ, ਇੱਕ ਤੁਹਾਡੇ ਪਿੰਡ ਦਾ ਹੁੰਦਾ ਸੀ ਗੇਕੂ, ਗੇਕੂ ਹੁੰਦਾ ਸੀ ਜਿਹੜਾ। ਆਹੋ, ਉਹ ਫੌਜ ਹੋ ਗਿਆ ਵਿੱਚ।
ਉਹ ਵੀ ਇਹਦੇ ਨਾਲ ਹੀ
ਇਹਦੇ ਪਿੰਡ ਦੇ ਦੋ ਤਿੰਨ ਖੇਡਦੇ ਹੁੰਦੇ ਸੀ।
ਹਾਂ, ਵਧੀਆ ਸੀ ਉਹ।
ਵਧੀਆ ਖੇਡਦੇ ਹੁੰਦੇ ਸੀ।
ਹਾਂ।
ਭਲਵਾਨ ਤੇ ਸਾਡੇ ਪਿੰਡ ਜੱਗਾ ਤੇ ਵੇਖਿਆ ਨਾ ਖੇਡਦਾ ਕਿ ਨਹੀਂ?
ਹੈਂ?
ਜੱਗਾ ਭਲਵਾਨ ਵੇਖਿਆ ਨਹੀਂ ਖੇਡਦਾ ਸਾਡੇ ਪਿੰਡ?
ਨਹੀਂ, ਮੈਂ ਨਹੀਂ, ਜੱਗਾ ਸੀਨੀਅਰ ਹੈ ਸਾਡੇ ਤੋਂ, ਉਹ ਤੇ ਬਾਬਾ ਸੀਨੀਅਰ ਹੈ।
ਜੱਗਾ ਇਹਨਾਂ ਦਾ।
ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ, ਧੰਨ ਧੰਨ ਸ਼੍ਰੀ ਗੁਰੂ ਹਰਿਰਾਏ ਜੀ, ਧੰਨ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਨਹੀਂ, ਧੰਨ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਧੰਨ ਧੰਨ ਸ਼੍ਰੀ ਗੁਰੂ ਹਰਿਰਾਏ ਜੀ, ਧੰਨ ਧੰਨ ਗੁਰੂ ਤੇਗ ਬਹਾਦਰ ਜੀ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਦਸਾਂ ਗੁਰੂਆਂ ਦੀ ਜੋਤ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਾਹਿਬਜ਼ਾਦਾ ਅਜੀਤ ਸਿੰਘ, ਜੁਝਾਰ ਸਿੰਘ, ਜੋਰਾਵਰ ਸਿੰਘ, ਫਤਿਹ ਸਿੰਘ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ, ਬਾਬਾ ਭਾਈ ਤਾਰੂ ਸ਼ਹੀਦ, ਬਾਬਾ ਪੁਰਖ ਬਦਾਰ ਜੀ ਮਹਾਰਾਜ, ਬਾਬਾ ਜੱਲਣ ਜੀ, ਬਾਬਾ ਭਾਈ ਚੜ੍ਹ ਜੀ, ਬਾਬਾ ਬੁੱਢਾ ਸਾਹਿਬ ਜੀ, ਗੁਰੂ ਅਰਜਨ ਦੇਵ, ਗੁਰੂ ਰਾਮਦਾਸ, ਬਾਬਾ ਬੁੱਢਾ ਸਾਹਿਬ ਜੀ, ਪੀਰਾਂ ਦਾ ਪੀਰ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ, ਬਾਬਾ ਬਿਧੀ ਚੰਦ ਜੀ, ਬਾਪੂ ਸੋਹਣ ਸਿੰਘ, ਬਾਪੂ ਦਇਆ ਸਿੰਘ, ਬਾਬਾ ਅਵਤਾਰ ਸਿੰਘ, ਬਾਬਾ ਗੁਰਵੰਤ ਸਿੰਘ, ਬਾਬਾ ਪ੍ਰੇਮ ਸਿੰਘ, ਬਾਬਾ ਚੰਦ, ਬਾਬਾ ਚੰਦ ਜੀ, ਮਾਤਾ ਜੀ, ਮਾਤਾ ਜੀ, ਮਾਤਾ ਸੇਵਾਦਾਰ ਕਪੂਰ ਸਿੰਘ। ਜੈ ਬਜਰੰਗ ਬਲੀ, ਜੈ ਬਜਰੰਗ ਬਲੀ, ਜੈ ਬਜਰੰਗ, ਜੈ ਬਜਰੰਗ। ਵੀਰ ਨਾਥ ਖਾਜਾ ਵੀਰ ਨਾਥ ਖਾਜਾ ਵੀਰ ਨਾਥ ਖਾਜਾ ਵੀਰ ਨਾਥ।
ਮੈਂ ਉਹ ਇੱਕ ਦੂਜੇ
ਲੱਗਣਾ ਟਾਈਮ?
ਨਹੀਂ ਨਹੀਂ, ਆ ਤੁਰੀਏ ਆਪਾਂ।
ਚਲੋ, ਆ ਸਪਰਾਈਟ ਕਿ ਪਾਣੀ ਹੈ?
ਤੇ ਉਹ ਭਾਈ ਆਪਣੇ ਕੋਲ ਪਿਆ ਠੰਡਾ ਪੀਣਾ?
ਨਾ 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 ਨਾ
ਹਿੱਲ ਪਈ ਆ, ਜਾਂ ਲੈ ਗਿਆ ਭਾਈ।
ਲੈ ਕੇ ਘੁੱਟ ਪਾ।
ਤਾਂ ਨਾ ਛੱਡਣੀ ਮੈਂ।
ਮੋਢੇ ਦੁਖਦੇ ਆ?
ਭਾਈ ਅਗਰ ਉਦਾਂ ਮਾੜੇ ਮੋਟੇ ਆਈ, ਮੇਰਾ ਤਾਂ ਦਿਲ ਨਹੀਂ ਕਰਦਾ ਚਲਾਉਣ ਨੂੰ ਤਾਂ।
ਹਾਂ, ਪੱਟਾ ਸਹੀ ਲੈਣਾ ਸੋਹਣਾ ਕਰਨਾ ਦੋ ਮਿੰਟਾਂ 'ਚ।
ਰਹਿਣ ਦੇ, ਦਫਾ ਕਰ ਭਰਾ। ਇਹ ਜੇ ਤੇ ਪੀੜ ਹੁੰਦੇ ਆ।
ਪੀੜ ਭਾਈ ਇਦਾਂ ਹੀ ਆ, ਮਾੜੇ ਮੋਟੇ ਜਿਹੇ ਹੁਣ ਤੋਂ ਤਾਂ।
ਨਹੀਂ, ਉਹ ਗੱਡੀ ਨਾ ਛੇਕਾਂ ਪੱਟਾ ਇਹਨਾਂ ਲਾ, ਉਹ ਲਾ ਲਓ।
ਸਹੀ ਕਰੀ ਗੋਡੇ ਦੀ ਲੱਤ ਦੀ ਟੇਪ ਉੱਪਰ।
ਹਨਾ,
ਇਹਨੂੰ ਗਰਮ ਕਰਕੇ ਲਾਉਣੇ ਆ।
ਇਹ ਆ ਲਾਲ ਜ਼ਿਆਦਾ ਮਾੜਾ ਪਾਉਣਾ, ਆ ਪੱਟਾ ਮੋਟਾ ਵਾ।
ਹੂੰ।
ਆ ਪੱਟਾ ਲਾਲ ਮੋਟਾ ਵਾ, ਇਹ ਲੱਥ ਨਹੀਂ
ਇੱਕ ਉਦਾਂ ਮਾੜਾ ਮਾੜਾ ਪਸੀਨਾ ਆ ਜਾਂਦਾ ਨਾ ਭਾਈ।
ਉਹ ਪਤਾ ਹੀ ਨਾ ਜਿਹੜਾ ਉਹਨੂੰ ਤਾਂ ਨੂੰ ਖੜ ਕੇ ਉਹ ਉਹਦਾ ਕੋਈ ਐਡਾ ਰੋਲ ਨਹੀਂ ਹੈਗਾ ਇਹਦਾ।
ਹਾਂ, ਇਹ ਭਾਈ ਮੇਰੀ ਆਹ ਖੋਚ ਦੱਸਦੀ ਮਾੜੀ ਮਾੜੀ,
ਹਾਂ, ਇਹਨੂੰ ਫਿਰ ਉੱਪਰ ਦੀ ਬੰਨ ਲਿਆ ਕਰ।
ਤੇ ਤਾਂ ਮੈਂ ਏਦਾਂ ਬੰਨ ਲੈਂਦਾ।
ਅੱਛਾ ਅੱਛਾ। ਬਾਕੀ ਨਾ ਆਪਣਾ ਦਿਮਾਗ ਜਿਹਾ ਵੀ ਉੱਥੇ ਫੋਕਸ ਹੋ ਜਾਂਦਾ।
ਹੈਲੋ ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗਿਆਨ ਧਿਆਨ ਕੀ ਸਰਵਣ ਦਾ ਮੀਰੀ ਪੀਰੀ ਦੇ ਮਾਲਕ, ਉਹਨਾਂ ਦਾ ਸਾਲਾਨਾ ਜਿਹੜਾ ਜੋੜ ਮੇਲਾ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ, ਸਮੁੱਚੇ ਨਗਰ ਦੇ ਸਹਿਯੋਗ ਦੇ ਨਾਲ ਤੁਸੀਂ ਇਹ ਧਰਤੀ ਤੇ ਆਏ ਸਾਲ ਦੋ ਦੋ ਤਿੰਨ ਤਿੰਨ ਜਿਹੜੇ ਮੇਲੇ ਵੇਖਣ ਨੂੰ ਮਿਲਦੇ ਆ, ਤੇ ਮੈਂ ਸਤਿਕਾਰ ਕਰਾਂਗਾ। ਰੱਬ ਰੂਪੀ ਸਾਰੀ ਇਹਨੂੰ ਪਿੰਦਰ ਨੂੰ ਹੋਰ ਖੋਲ ਯਾਰ, ਪਿੰਦਰ ਇਹਨੂੰ।
Frandipur ਦਾ Gopi Khiranwalia Bullet.
ਕਹਿੰਦੇ ਸੁੱਖ ਬੰਗਾਲੇ ਦਾ ਤੇ ਸ਼ਕਰਪੁਰੀਆ ਫਰਿਆਦ ਤੇ ਫਰੰਦੀਪੁਰ ਚੱਕ ਸਿਕੰਦਰ ਵਾਲਾ।
ਲਾ ਚੱਕ ਸਤਿੰਦਰ ਦਾ ਗਲਜਾਰੀ ਜਿਹਦੀ ਗੋਪੀ ਨਾਲ ਹੈ ਯਾਰੀ। ਆਹ ਤੇਜਾ ਸਿੰਘ ਵਾਲੇ ਗੋਪੀ ਨਾਲ ਭਰਾਵਾਂ ਤੋਂ ਵੱਧ ਕੇ ਪਿਆਰ ਹੈ। ਕਬੱਡੀ ਪਾਉਣ ਲਈ ਗਲਜਾਰੀ ਤਿਆਰ ਹੈ। ਏ ਗੋਪੀ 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 ਗੋਪੀ, ਆਹ
ਫਰੰਦੀਪੁਰੀਆ ਬਹੁਤੀ ਦੇਰ ਨਹੀਂ ਲਾਉਂਦਾ, ਪੁੱਠੀ ਕਰ ਦਿੰਦਾ ਏ ਟੋਪੀ, ਆਹ ਕਮਾਲ ਹੋ ਜਾਣਾ।
ਅਰੇ ਤੇ ਬੱਲੇ ਬੱਲੇ।
ਮਿੱਤਰੋ, ਸਭ ਤੋਂ ਲੰਮਾ ਪੈਂਡਾ ਤੈਅ ਕਰਕੇ ਆਹ ਨੌਜਵਾਨ ਦੇ ਗੱਗੋਬੋਏ ਪਿੰਡ ਦੇ ਵਿੱਚ ਪੁੱਜਾ ਹੋਇਆ ਹੈ। ਬੜੇ ਚਰਚੇ ਆ ਨੌਜਵਾਨ ਦੇ। ਭਾਈ ਲੱਧੂ ਪਿੰਡ ਦੇ ਵਿੱਚ ਵੀ ਸਿਰਾ ਕਰਵਾਇਆ ਨੌਜਵਾਨ ਨੇ। ਐਨ ਆਰ I ਚੜ੍ਹਦੀ ਕਲਾ ਦੇ ਲਈ ਖੇਡ ਯੂਰਪ ਦੇ ਵੱਖ-ਵੱਖ ਮੈਦਾਨਾਂ ਵਿੱਚ ਬੱਲੇ ਬੱਲੇ ਕਰਵਾਉਣ ਵਾਲਾ ਹੈ। ਇੱਕ ਬੰਨੇ ਸੋਨੀ ਹੈ, ਦੂਸਰੇ ਬੰਨੇ
ਖੇਡ ਦੇ ਮੈਦਾਨ ਦੇ ਵਿੱਚ ਦੇਖਦੇ ਆ, ਕਦੇ ਕੈਨੇਡਾ ਖੇਡਦਾ, ਕਦੇ ਆਸਟ੍ਰੇਲੀਆ, ਕਦੇ ਇੰਗਲੈਂਡ ਖੇਡਦਾ, ਪਰ ਅੱਜ ਗੱਗੋ ਬੂਹੇ ਦੇ ਵਿੱਚ
ਏ ਫਰੰਦੀਪੁਰੀਆ ਓਏ ਕਮਾਲ ਕਰਦਾ ਹੋਇਆ ਮੇਰੇ ਮਿੱਤਰੋ, ਸਿਰੇ ਦਾ ਜੱਫਾ ਲਾ ਰਿਹਾ ਹੈ। ਓਏ ਫਰੰਦੀਪੁਰੀਏ ਦੇ ਕਿਹੜੇ ਕਿਹੜੇ ਦੀਵਾਨੇ ਆ, ਜੱਟ ਥਾਪੀਆਂ ਨਹੀਂ ਥਾਪੇ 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 ਮਾਰ ਰਿਹਾ।
ਦੇ ਵਿੱਚ ਸੁਣੀਦਾ ਵੀ ਗੋਪੀ ਦਾ ਬਹੁਤ ਸਤਿਕਾਰ ਕਰ ਰਹੇ ਤੇ ਗੋਪੀ ਦੇ ਪਿਆਰ ਦੇ ਸਦਕਾ ਖੇਡਣ ਦੇ ਲਈ ਆਇਆ ਭਾਈ ਬੁਲਟ ਦੇ ਲਈ ਇੱਕ ਵਾਰ ਤਾੜੀ ਜ਼ੋਰਦਾਰ ਮਾਰ ਦਿਓ। ਇੱਕੀ ਹਜ਼ਾਰ ਤੇ ਸੋਨੇ ਦੀ ਮੁੰਦਰੀ ਦੇ ਨਾਲ ਸਨਮਾਨਿਆ ਜਾ ਰਿਹਾ ਹੈ ਜੱਗਾ ਬੈਲਜੀਅਮ। ਧੰਨਵਾਦ ਆ ਗੁਰਭੇਜ ਕੈਨੇਡਾ ਦਾ, ਸੁਖਪਾਲ ਯੂਕੇ, ਸਾਜਨ ਅਮਰੀਕਾ, ਸਾਦਾ ਸਿੰਘ ਗੁਰਲਾਲ ਦੀ ਕਬੱਡੀ ਇੱਕ ਹਜ਼ਾਰ ਦੀ ਹੋਵੇਗੀ ਅਗਲੀ। ਪਰ ਇੱਧਰ
ਏ ਸਾਨ ਭਿੜਪੇ ਗੱਗੋ ਬੂਹੇ ਚ, ਸਾਨ ਭਿੜਪੇ ਓ ਗੱਗੋ ਬੂਹੇ ਚ ਸਾਨ, ਓ ਗੋਪੀ ਤੇ ਅਮਨ, ਓ ਗੋਪੀ ਤੇ ਅਮਨ, ਮੇਰੇ ਰੱਬਾ, ਮੇਰੇ ਰੱਬਾ, ਮੇਰੇ ਰੱਬਾ, ਮੇਰੇ ਰੱਬਾ, ਮੇਰੇ ਰੱਬਾ।
ਵਾਲੀਆ।
ਆਓ ਸੈਦੋ ਵਾਲੀਆ ਇੱਧਰ ਵੀ ਕਹਿੰਦੇ ਵੱਡੇ ਮਾਨ ਜੱਫਿਆਂ ਦੇ ਹੋਣੇ ਆ ਮੇਰੇ ਮਿੱਤਰੋ। ਉਹ ਮੈਚ ਕਾਹਦਾ, ਉਹ ਦੁਨੀਆ ਖੁੱਬ ਗਈ ਮੈਚ ਦੇ ਵਿੱਚ ਮੇਰੇ ਮਿੱਤਰੋ। ਉਹ ਗੱਗੋਬੋਏ ਪਿੰਡ ਤੇ ਕਮਾਲ ਹੋਈ ਜਾਂਦੀ ਆ, ਆ ਕਬੱਡੀ ਉੱਤੇ ਦੁਨੀਆ ਤਿਆਰ ਹੋਈ ਜਾਂਦੀ ਆ। ਹਿਮਾਲਿਆ ਪਰਬਤ ਖੇਡ ਕਬੱਡੀ ਦਾ Frandipuria, ਸਰਦੂਲ ਸਿੰਘ ਮੱਲੀ ਦਾ ਪੁੱਤਰ ਕਿ ਕਬੱਡੀ।
ਪੰਜ ਹਜ਼ਾਰ ਸਾਦਾ ਸਿੰਘ ਜੀ ਪ੍ਰਧਾਨ ਸਾਹਿਬ ਵੱਲੋਂ ਤੇ ਪੰਜ ਹਜ਼ਾਰ ਨਵੀਂ ਢਿੱਲੋਂ ਦੇ ਵੱਲੋਂ ਉਸਤਾਦਾ।
ਉਧਰ ਜੇ ਜੱਫਾ Gopi Frandipuria ਲਾਊ ਪੰਜ ਹਜ਼ਾਰ Sukhchain Canada, Jagga Belgium, Gurbhej Canada, Jagjit ਆੜਤੀਆ ਤੇ ਚਮਕੌਰ ਢਿੱਲੋਂ, ਉਹਨਾਂ ਵੱਲੋਂ ਪੰਜ ਹਜ਼ਾਰ। ਰਾਮ ਰਾਮ ਇੱਕ ਮਿੰਟ ਆਇਓ ਜਰਾ, ਨਿਸ਼ਾਨ ਇਹਦੇ ਦਸ ਹਜ਼ਾਰ ਰੁਪਇਆ ਦੇਤਾ ਇਹਨੂੰ ਸੋਨੀ ਨੂੰ। ਨਹੀਂ ਰੇਟ, ਰੇਟ ਦਾ ਵੀਰੇ ਲਾਸਟ ਰੇਟ ਪਈ ਇਹਦੀ ਦਸ ਹਜ਼ਾਰ ਦੀ, ਪੰਜ ਉਹਨਾਂ ਨੇ ਅਰਸ਼ ਯੂ ਐਸ ਏ ਨੇ ਲਾਇਆ।
ਹੋਰ ਕੋਈ ਸੁਣਾ, ਹੋਰ ਕੋਈ ਸੁਣਾ।
ਜਿਹੜੇ ਫਾਂਸੀਆਂ ਤੇ ਚੜੇ। ਹਾਂਜੀ, ਹੋਰ ਕੋਈ ਸੁਣਾ ਕਿ ਵੇਖ ਮੇਰੇ ਦਾਤਿਆ ਕੀ ਹੁੰਦਾ ਪਿਆ ਜੱਗ ਤੇ,
ਜੋ ਅੱਜ ਕੱਲ੍ਹ ਚੱਲਦਾ ਉਹੋ ਜਿਹਾ ਸੁਣਾ ਨਾ, ਮਾਰ ਧਾੜ ਦੀ ਆ ਉਹ।
ਜੋ ਅੱਜ ਕੱਲ੍ਹ ਚੱਲਦਾ।
ਅੱਜ ਕੱਲ੍ਹ ਆਹ ਥੋੜੀ ਚੱਲਣਾ, ਇਹ ਤੇ ਨੱਬੇ ਨੱਬੇ ਦੇ ਕੰਮ ਆ।
ਹੂੰ, ਠੀਕ ਹੈ ਜੀ।
ਅੱਜ ਕੱਲ੍ਹ ਵਾਲਾ ਸੁਣਾ।
ਇਹ ਫਿਰ ਲੋਕ ਤਾਂ ਕਬੱਡੀਆਂ ਕਬੱਡੀਆਂ।
ਪਤਾ ਮੈਨੂੰ ਕੋਈ ਪਤਾ ਕੀ ਚੱਕਰ, ਜੇ ਤੇ ਆਪਾਂ ਇਹ ਲਾਈਨ ਦੇ ਵਿੱਚ ਪੈਣਾ ਨਾ,
ਹਾਂਜੀ ਹਾਂਜੀ,
ਕੋਈ ਵੱਖਰਾ ਦੌਰ ਜਿਹਾ ਹੋਵੇ ਫੇਰ ਆ। ਇਹੋ ਜਿਹੇ ਰਾਈਟਰ ਪਤਾ ਨਹੀਂ ਕਿੰਨੇ ਤੁਰੇ ਫਿਰਦੇ ਲਿਖਣ ਵਾਲੇ।
ਠੀਕ
ਉਹ ਭੀੜ ਚੋਂ ਅੱਗੇ ਆਉਣਾ ਫਿਰ ਵੱਖਰਾ ਕਰਨਾ ਪੈਣਾ।
ਠੀਕ।
ਆਹ ਨਹੀਂ ਮਾਰਕੀਟ 'ਚ ਚੱਲਦਾ ਹੁਣ ਕੋਈ। ਉਹਦੇ ਚੋਂ ਜੇ ਆਪਾਂ ਕੋਈ ਵੀ ਚੀਜ਼ ਤੇ ਅੱਗੇ ਆਉਣਾ ਨਾ, ਉਹਦਾ ਮੀਨਿੰਗ ਲੱਭਣਾ ਪੈਣਾ।
ਤੂੰ ਉਹ ਚੱਕਵਾਂ ਜਿਹਾ ਸੁਣਾ ਦੀ ਕੋਈ।
ਨਹੀਂ
ਹਾਂਜੀ,
ਹੁਣ ਯਾਰ ਜਿਹੜਾ ਲਿਖਣ ਵਾਲਾ ਉਹ ਇਹੋ ਜਿਹਾ ਲਿਖੇ ਜਿੱਦਾਂ ਤੈਨੂੰ ਪਤਾ ਹੀ ਮੂਸੇ ਵਾਲਾ ਲਿਖਦਾ ਸੀ ਜਾਂ ਕਰਨ ਔਜਲਾ ਲਿਖਦਾ ਵਾ, ਜਾਂ ਤੈਨੂੰ ਤੈਨੂੰ ਪਤਾ ਚੱਲਦੇ ਆ ਉਹ।
ਜਿਸ ਤਰ੍ਹਾਂ ਦਾ ਜਿਸ ਤਰ੍ਹਾਂ ਮਤਲਬ ਬਾਗੀ ਗਾਉਂਦਾ ਜਾਂ ਕਰਨ ਔਜਲਾ ਗਾਉਂਦਾ, ਕੋਈ ਗੱਲ ਨਹੀਂ।
ਹਾਂ, ਹੁਣ ਜੇ ਆਪਾਂ ਉਹੋ ਜਿਹੇ ਲਿਖਾਂਗੇ ਤੇ ਫੇਰ ਹੀ ਆ ਜਿਨ੍ਹਾਂ ਦਾ ਸਟੇਟਸ ਲੱਗਣਗੇ, ਉਹ ਰੀਲਾਂ ਬਣਨਗੀਆਂ, ਦੂਜਾ ਤੀਜਾ, ਭਾਵੇਂ ਇੱਕ ਪੈਰਾ ਹੀ ਹੋਵੇ, ਉਹਨੂੰ ਵੀ ਉਹਨੂੰ ਪ- ਪੈਰੇ ਨੂੰ ਵੀ ਤਰਾਸ਼ ਤਰਾਸ਼ ਕੇ ਉਹ ਚੀਜ਼ ਜਿਹੜੀ ਫੜਨੀ ਆ, ਰਾਤ ਨੂੰ ਜਾਗਣਾ ਪੈਣਾ ਉਹਦੇ ਵਾਸਤੇ ਵੀ।
ਚਲੋ ਕੋਈ ਚਲੋ ਕੋਈ ਨਹੀਂ। ਹੋਰ ਹੋਰ ਕੋਈ ਸੁਣਾ ਕੇ ਵੇਖ ਲੈਂਦੇ।
ਇਦਾਂ ਤੇ ਫਿਰ ਤੈਨੂੰ ਪਤਾ ਹੀ ਆ ਏਦਾਂ। ਹਾਂ, ਉਹ ਉਹ ਚੀਜ਼ ਲੱਭ ਕੇ ਰੱਖ ਜਿਹੜੀ ਵੀ ਆਪਣਾ ਡੂੰਘਾਈ ਜੇ ਜਾਵੇ।
ਠੀਕ।
ਯਾਰ ਉਦੋਂ ਆਣ ਕੇ
ਰਜੇ
ਤੂੰ ਉਹਦੇ ਨਾਲ ਵੀ ਬਾਦਲ ਲਾਉਣ ਨੂੰ ਫਿਰੇ, ਅੱਧੇ ਸ਼ਹਿਰ ਨਾਲ ਜਿਹਦੀ ਪਹਿਲਾਂ ਹੀ ਲੱਗਦੀ।
ਉਹਦੇ ਪਤਾ ਮੈਂ ਉਹਦੇ ਨਹੀਂ ਲਿਆਉਣੇ ਮੈਂ ਫੜ ਕੇ ਉਹਦੇ ਨਹੀਂ ਮੈਂ ਲਿਆਉਣੇ ਵੀ।
ਉਹ ਹੌਲਾ ਨਾ
ਕੀ ਕਰਨਾ?
ਵੀਡੀਓ ਬਣਾ ਦੇ ਭਾਈ ਨਾ।
ਕੋਈ ਗੱਲ।
ਤੂੰ ਉਹਦੇ ਨਾਲ ਜੀਣ ਦੇਵੇ ਨਹੀਂ।
ਉਹਨਾਂ ਕਮੇਟੀ ਵਾਲਿਆਂ ਨੇ ਕਰਨਾ ਮੇਰੇ ਕੋਲ।
ਹੁਣ ਕੈਪਟਨ ਜੇ ਤੁਸੀਂ?
ਹਾਂਜੀ,
ਹਾਂ, ਕਮੇਟੀ ਵਾਲਿਆਂ ਨੇ ਨਾ ਮਾਰਨਾ,
ਮੈਂ ਉਦੋਂ ਫੋਟੋਆਂ ਪਾਈਆਂ, ਮੇਰੇ ਕੋਲ ਕਮੈਂਟ ਸਾਹਮਣੇ ਔਖੇ ਹੋ ਗਏ।
ਕਮੇਟੀ ਵਾਲਿਆਂ ਨੇ ਹੀ ਮੇਰੇ
ਅੱਛਾ,
ਤੁਹਾਡੇ ਲਾਗੇ ਦੇ ਬੰਦੇ ਆ, ਸੁਰ ਸਿੰਘ ਦੇ, ਸੁਰ ਸਿੰਘ ਨਾਲ ਪੱਧਰੀ ਹੋ ਗਿਆ,
ਸਾਹਮਣੇ ਫੋਟੋ
ਅਹ ਪਰਾਂ ਖਾਲੜਾ ਹੋ ਗਿਆ, ਪਰਾਂ ਆਸਲਤੜ ਹੋ ਗਿਆ।
ਅੱਛਾ।
ਅਹ ਤੇ ਮੈਨੂੰ ਕਹਿੰਦੇ, ਸਾਹਿਬ ਤੁਸੀਂ ਸਾਡੇ ਇਲਾਕੇ 'ਚ ਆਏ ਤੇ ਐਡੇ ਵੱਡੇ ਬੰਦੇ। ਮੈਂ ਕਿਹਾ ਸਾਨੂੰ ਪਤਾ ਹੀ ਨਹੀਂ ਲੱਗਿਆ। ਮੈਂ ਕਈ ਇੱਥੇ ਆਪਣਾ ਖੇਮਕਰਨ ਦਾ ਮੁੰਡਾ, ਉਹ ਉਹਦਾ ਕਹਿੰਦਾ, ਸਾਹਿਬ ਤੁਸੀਂ ਕਿੱਧਰ ਮਾਰ ਕਰ ਲਈ?
ਅੱਛਾ।
ਮੈਂ ਮੈਂ ਕਿਹਾ ਇਦਾਂ ਹੀ ਅੱਜ ਬਾਰਡਰ ਨੂੰ ਨਿਕਲੇ ਸੀ ਅੱਜ ਮੈਂ। ਪਰ ਆ ਉਦੋਂ ਤੁਹਾਡਾ ਚਿਹਰਾ ਦੇਖ ਕੇ ਤੁਹਾਡਾ ਚਿਹਰਾ ਦੇਖ ਕੇ ਲੱਗ ਰਿਹਾ ਸੀ।
ਨਹੀਂ, ਮੈਂ ਸੈੱਟ ਨਹੀਂ ਸਰੀਰ। ਤੇ ਆਪਾਂ ਨਹੀਂ, ਠੀਕ ਨਹੀਂ।
ਮੈਨੂੰ ਵੀ ਫੀਲ ਹੋਇਆ ਕਿ ਮੈਂ ਨਾ ਡਿਸਟਰਬ ਕੀਤਾ, ਪਰ ਮੈਂ ਤਾਂ ਮਨ ਨੂੰ ਚਾਅ ਜਿਹਾ ਸੀ ਯਾਰ ਚੱਲ।
ਨਹੀਂ, ਉਦਾਂ ਨਾ ਆਪਾਂ ਮ- ਮੈਨੂੰ ਨਹੀਂ ਨਾ ਚੰਗਾ ਲੱਗਾ, ਕਿਉਂਕਿ ਇੱਕ ਚੀਜ਼ ਹੁੰਦੀ ਹੈ ਕਿ ਕੋਈ ਆਉਂਦਾ ਤੇ ਆਪਣੇ ਤੋਂ ਮਿਲਿਆ ਨਹੀਂ ਜਾਂਦਾ ਨਾ ਚੰਗੀ ਤਰ੍ਹਾਂ। ਉਹ ਦਿਮਾਗ ਜਿਹਾ ਸੈੱਟ ਨਹੀਂ ਸਾਰਾ ਹੀ, ਜਦੋਂ ਝਟਕਾ ਜਿਹਾ ਲੱਗ ਜਾਂਦਾ ਨਾ ਦਿਮਾਗ ਨੂੰ ਤੇ ਉਸ ਭੁੱਲ ਜਾਂਦਾ, ਇੱਕ ਨਾ ਜਾਤ ਜੀ ਭੁੱਲ ਜਾਂਦੀ ਹੈ।
ਬਿਲਕੁਲ
ਤੇ ਮੈਂ ਤਾਂ ਕਿਹਾ ਅੱਜ ਵੀ ਨਹੀਂ ਖੇਡਿਆ ਨਾ, ਕੱਲ ਵੀ ਨਹੀਂ ਠੀਕ, ਪਰ ਵਧੀਆ ਰਹਿ ਗਿਆ ਅੱਜ ਨਾ। ਤੇ ਬਾਕੀ ਕੋਈ ਨਹੀਂ, ਫੇਰ ਆਇਓ ਕਿਸੇ ਦਿਨ ਜਾਂ ਮੈਂ ਕੋਈ ਗੱਲ ਨਹੀਂ, ਕੋਈ ਗੱਲ।
ਮਾਰਾਂਗੇ ਚੱਕਰ, ਮੈਂ ਇੱਕ ਵਾਰੀ ਆਵਾਂਗਾ ਫਿਰ।
ਆਡੀਅੰਸ ਨੂੰ ਦੱਸ ਦਿਓ।
ਹੈਂ?
ਆਡੀਅੰਸ ਨੂੰ ਮੈਂ ਦੱਸ ਦਿਓ ਕਿ ਕਪਤਾਨ ਦੂਜੇ ਆ ਕੈਪਟਨ।
ਭਾਈ ਹੁਣੀ ਆਪ ਹੀ ਦੱਸਣਗੇ, ਮੈਨੂੰ ਤਾਂ ਦੱਸਣਾ ਨਹੀਂ ਆਉਣਾ।
ਨਹੀਂ ਪਤਾ।
ਭਾਈ ਤੁਸੀਂ ਆਪ ਹੀ ਦੱਸ।
ਕਿੱਥੇ ਰਹੀ ਤੁਹਾਡੀ ਟੀਮ?
ਭਾਜੀ, ਮੈਂ ਕੈਪਟਨ ਸਤਪਾਲ ਸਿੰਘ, ਸੈਨਾ ਮੈਡਲ, ਆਰਮੀ ਸਰਵਿਸ ਕਰਦਾ। ਬੜਾ ਮਨ ਦਾ ਚਾਅ ਸੀ, ਬੜੇ ਮਨ ਦੀ ਰੀਝ ਸੀ ਕਿ ਇੱਕ ਕਬੱਡੀ ਦਾ ਹਿਮਾਲਿਆ ਪਰਬਤ, ਜਿਹਨੂੰ ਅਸੀਂ ਮੈਂ ਅੱਜ ਤੱਕ ਮੋਬਾਈਲਾਂ ਦੇ ਵਿੱਚ, ਲੈਪਟਾਪ ਤੇ ਜਾਂ ਟੀਵੀ ਤੇ ਹੀ ਦੇਖਿਆ ਸੀ, you- YouTube ਤੇ ਜਾਂ ਇੰਸਟਾਗ੍ਰਾਮ ਤੇ ਦੇਖਿਆ ਸੀ। ਪਰ ਸ਼ੁੱਕਰਵਾਰ ਨੂੰ ਮੇਰੇ ਮਨ 'ਚ ਰੀਝ ਆਈ ਕਿ ਨਹੀਂ, ਜਾ ਕੇ ਮਿਲ ਕੇ ਆਣਾ। ਗਏ ਅਸੀਂ, ਭਲਵਾਨ ਜੀ ਮੈਚ ਖੇਲ ਕੇ ਆਏ ਸੀ। ਖਿਡਾਰੀ ਨੇ, ਸੱਟਾਂ ਮਾੜੀ ਮੋਟੀ ਲੱਗ- ਲੱਗਦੀ ਰਹਿੰਦੀ ਹੈ। ਵਾਹਿਗੁਰੂ ਅੱਗੇ ਅਰਦਾਸ ਹੈ ਕਿ ਖਿਡਾਰੀ ਨੂੰ ਸੱਟ ਨਾ ਲੱਗੇ। ਤੇ ਉਦਣ ਵੀ ਭਾਜੀ ਬੜੇ ਚਾਅ ਨਾਲ ਮਿਲੇ ਤੇ ਅੱਜ ਮੈਂ ਆਪਣੇ ਸਾਰੇ ਕੰਮ ਛੱਡ ਕੇ ਤੇ ਭਾਜੀ ਹੋਰਾਂ ਦਾ ਮੈਚ ਦੇਖਣ ਆਇਆ ਸੀ। ਨਜ਼ਾਰਾ ਆ ਗਿਆ। ਜਿੰਨੇ ਕਲੋਜ਼ ਹੋ ਕੇ ਮੈਂ ਅੱਜ ਮੈਚ ਦੇਖਿਆ ਔਰ ਭਾਜੀ ਹੋਰਾਂ ਦੀ ਜੋਸ਼ ਦੇਖਿਆ, ਮਜ਼ਾ ਆ ਗਿਆ। I am really appreciate, ਮਜ਼ਾ ਆ ਗਿਆ ਅੱਜ ਕੇ। ਹਾਂਜੀ, ਬਾਕੀ ਭਾਜੀ ਦੀ ਟੀਮ ਜਿੱਤੀ ਹੈ, ਭਾਜੀ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਵਧੀਆ।
ਹਾਂਜੀ।
Thank you.